ਜੇਕਰ ਗੋਬਿੰਦ ਘਾਟ ਦੇ ਵਿੱਚ ਕਮਰੇ ਲੈਣੇ ਹੋਣ, ਤੁਸੀਂ ਨਹੀਂ ਮਿਲਾ ਸਕਦੇ ਜਦੋਂ ਤੱਕ ਤੁਹਾਡੀ ਵੱਡੇ ਕਿਸੇ ਬੰਦੇ ਨਾਲ ਪਹੁੰਚ ਨਹੀਂ ਹੈਗੀ। ਜੇ ਕਿਸੇ ਵੱਡੇ ਬੰਦੇ ਨਾਲ ਪਹੁੰਚ ਰੱਖਦੇ ਹੋ, ਕਿਸੇ ਐਮ ਐਲ ਏ ਵਰਗੇ ਜਾਂ ਕਿਸੇ ਮਹਾਨ ਸ਼ਖਸੀਅਤ ਨਾਲ ਤੁਹਾਡੀ ਪਹੁੰਚ ਹੈਗੀ ਆ, ਫਿਰ ਤੁਸੀਂ ਫੋਨ ਕਰਾ ਕੇ, ਗੱਲ ਕਰਾ ਕੇ ਕਮਰੇ ਲੈ ਸਕਦੇ ਹੋ। ਆਪਾਂ ਤੇ ਚਲੋ ਇੱਕ ਹਾਲ ਦੇ ਵਿੱਚ ਸੁੱਤੇ ਸੀਗੇ, ਪਰ ਜਿਹੜੇ ਲੋਕ ਬਾਹਰ ਪਰਕਰਮਾ 'ਚ ਸੌਂਦੇ ਨੇ ਨਾ, ਜਿਹੜੇ ਗੁਰਦੁਆਰਾ ਸਾਹਿਬ ਦੇ ਬਾਹਰ ਰਸਤੇ 'ਚ ਕਹਿ ਲਈਏ, ਉਹਨਾਂ ਨੂੰ ਫਿਰ ਬਾਬਾ ਜੀ ਹੁਣੀ ਉੱਥੇ ਤਿੰਨ ਵਜੇ ਉਠਾ ਦਿੰਦੇ ਆ, ਭਾਵੇਂ ਉਹ ਪਾਣੀ ਪਾ ਕੇ ਉਠਾਣ, ਭਾਵੇਂ ਉਹ ਲੱਤਾਂ ਮਾਰ ਕੇ ਉਠਾਣ, ਪਰ ਉਹ ਉਠਾ ਦਿੰਦੇ ਆ।
ਸੇਵਾਦਾਰਾਂ ਦਾ ਬੋਲਚਾਲ ਕਿਵੇਂ ਆ ਜੀ ਉਹਨਾਂ?
ਨਹੀਂ ਦੇਖੋ, ਜੇ ਹਲੀਮੀ ਦੀ ਗੱਲ ਕਰਾਂ, ਨਿਮਰਤ ਨਿਮਰਤਾ ਦੀ ਗੱਲ ਕਰਾਂ, ਉਹ ਕਿਸੇ 'ਚ ਨਹੀਂ। ਜੇ ਜੇ ਤੁਸੀਂ ਇੱਥੇ ਖਲੋਤੇ ਜਿੰਨਾ, ਉਹ ਇਹ ਨਹੀਂ ਕਹਿਣਗੇ ਕਿ ਬਾਬਾ ਜੀ ਸਾਈਡ ਤੇ ਹੋ ਜਾਓ, ਸਾਈਡ ਤੇ ਹੋਏ, ਤੈਨੂੰ ਪਤਾ ਨਹੀਂ ਲੱਗਦਾ। ਇਹ ਬੋ- ਇਹ ਬੋਲੀ ਉਹਨਾਂ ਦੀ। ਫਿਰ ਗੋਬਿੰਦ ਘਾਟ ਤੋਂ ਆਪਾਂ ਸਫ਼ਰ ਤੈਅ ਕਰਕੇ ਗੋਬਿੰਦ ਧਾਮ ਨੂੰ ਜਾਣਾ ਹੁੰਦਾ, ਜੋ ਗਿਆਰਾਂ ਕਿਲੋਮੀਟਰ ਗਿਆਰਾਂ ਘੰਟਿਆਂ ਦੇ ਕਰੀਬ ਹੈਗਾ ਆ, ਤੇਰਾਂ ਚੌਦਾਂ ਕਿਲੋਮੀਟਰ ਕਹਿਣ ਨੂੰ ਹੈਗਾ ਜੋ ਲਿਖਿਆ ਹੋਇਆ, ਪਰ ਕਹਿ ਲਈਏ ਕਿ ਵੱਧ ਵੀ ਹੋ ਸਕਦਾ, ਵੀਹ ਪੱਚੀ ਕਿਲੋਮੀਟਰ ਵੀ ਹੋ ਸਕਦਾ, ਕਿਉਂਕਿ ਖੜੀ ਚੜ੍ਹਾਈ ਆ। ਫਿਰ ਮੈਂ ਗੱਲ ਕਰਾਂ, ਉਹ ਰਸਤੇ ਦੇ ਵਿੱਚ ਜਦੋਂ ਤੁਸੀਂ ਗੋਬਿੰਦ ਘਾਟ ਤੋਂ ਨਿਕਲਦੇ ਹੋ, ਤੁਹਾਡੇ ਫੋਨਾਂ ਦੇ ਵਿੱਚੋਂ ਟਾਵਰ ਚੱਲ ਜਾਣਗੇ, ਨੈਟਵਰਕ ਦੀ ਕੋਈ ਸੁਵਿਧਾ ਨਹੀਂ ਹੋਏਗੀ। ਰਸਤੇ ਦੇ ਵਿੱਚ ਪਾਣੀ ਤੁਹਾਨੂੰ ਕਿਸੇ ਟੂਟੀ ਤੋਂ ਨਹੀਂ ਮਿਲੇਗਾ। ਰਸਤੇ 'ਚ ਚਾਹ ਪੀਣੀ ਹੋਵੇ ਤੇ ਤੀਹ ਚਾਲੀ ਰੁਪਏ ਦਾ ਚਾਹ ਦਾ ਕੱਪ ਮਿਲੇਗਾ, ਅੱਸੀ ਨੱਬੇ ਰੁਪਏ ਦੀ ਪਾਣੀ ਦੀ ਬੋਤਲ ਮਿਲੇਗੀ, ਜਿਹੜੀ ਆਪਾਂ ਵੀਹ ਰੁਪਏ ਦੀ ਆਮ ਬੋਤਲ ਲੈਂਦੇ ਹਾਂ। ਉਹ ਜਿੱਦਾਂ ਜਿੱਦਾਂ ਉੱਪਰ ਜਾਓਗੇ, ਸੌ ਰੁਪਏ ਤੱਕ ਪਾਣੀ ਦੀ ਬੋਤਲ ਅਸੀਂ ਪੀਤੀ ਹੋਈ ਹੈ। ਪੰਜ ਹਜ਼ਾਰ ਦਾ ਅਸੀਂ ਉਸ ਜਗ੍ਹਾ ਤੇ ਪਾਣੀ ਪੀਤਾ ਹੋਇਆ। ਜਿੱਦਣ ਆਪਾਂ ਗਏ ਆ, ਉਦਣ ਦੋ ਸਗੇ ਭਰਾ ਸੀਗੇ, ਖੱਚਰ ਦੇ ਧੱਕਾ ਵੱਜਣ ਨਾਲ ਉਹ ਖਾਈ 'ਚ ਡਿੱਗ ਗਏ, ਇੱਕ ਦੀ ਮੌਤ ਹੋ ਗਈ, ਇੱਕ ਦੀ ਲੱਤ ਟੁੱਟ ਗਈ। ਤੇ ਇਸ ਕਰਕੇ ਇਹ ਚੀਜ਼ਾਂ ਕਹਿ ਲਾਂ ਕਿ ਮੈਂ ਉੱਥੇ ਸੰਗਤਾਂ ਇਹ ਵੀ ਸੁਣਿਆ ਵਾ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਤਿੰਨ ਮੁੰਡੇ ਆਏ ਸੀ ਕੈਨੇਡਾ ਤੋਂ ਦਰਸ਼ਨ ਕਰਨ, ਉਹ ਪੰਜ ਸਾਲ ਹੋ ਗਏ, ਉਹ ਤਿੰਨ ਮੁੰਡੇ ਨਹੀਂ ਲੱਭੇ ਕਿੱਥੇ ਗਏ, ਕਿਉਂਕਿ ਉੱਥੇ ਨੈਟਵਰਕ ਦੀ ਕੋਈ ਸੁਵਿਧਾ ਵਾ ਨਹੀਂ। ਜੇ ਕੋਈ ਕੋਈ ਗਵਾਚ ਜਾਂਦਾ ਤੁਹਾਡੇ ਪਰਿਵਾਰਕ ਮੈਂਬਰ ਚੋਂ, ਤੁਸੀਂ ਕਿਸੇ ਨਾਲ ਸੰਪਰਕ ਨਹੀਂ ਕਰ ਸਕਦੇ। ਕਦੋਂ ਤੱਕ? ਜਦੋਂ ਤੱਕ ਤੁਸੀਂ ਗਿਆਰਾਂ ਬਾਰਾਂ ਘੰਟੇ ਦੀ ਚੜ੍ਹਾਈ ਕਰਕੇ ਗੋਬਿੰਦ ਧਾਮ ਤੱਕ ਨਾ ਪਹੁੰਚ ਜਾਓ। ਤੇ ਸੱਤ ਅੱਠ ਸੌ ਦਾ ਜਿਹੜਾ ਆਪਾਂ ਕਮਰਾ ਆਮ ਲੈਂਦੇ ਆ ਨਾ, ਉਹ ਉਸ ਜਗ੍ਹਾ ਤੇ ਸੱਤ ਹਜ਼ਾਰ ਦਾ ਕਮਰਾ ਮਿਲਦਾ ਹੈ, ਜਿਹਦੇ ਵਿੱਚ ਸਿਰਫ ਤੁਸੀਂ ਚਾਰ ਮੈਂਬਰ ਪੈ ਸਕਦੇ ਹੋ, ਪੰਜਵਾਂ ਮੈਂਬਰ ਤੁਹਾਨੂੰ ਉਸ ਕਮਰੇ ਦੇ ਵਿੱਚ ਅਲਾਊਡ ਨਹੀਂ ਹੈਗਾ।
ਜਿਹੜੀਆਂ ਕਮੀਆਂ ਵਾ ਉੱਥੋਂ ਦੀ ਕਮੇਟੀ ਨੂੰ ਦੂਰ ਕਰਨੀਆਂ ਚਾਹੀਦੀਆਂ, ਕਿਉਂਕਿ ਮੈਂ ਵੀ ਮਗਰ ਫੋਨ ਕਰਦਾ ਰਿਹਾ, ਮੈਂ ਸੁਣਦਾ ਰਿਹਾ, ਕਿਸੇ ਬੰਦੇ ਕੋਲ ਪੈਸੇ ਹੀ ਨਹੀਂ ਇੰਨੇ ਹੁੰਦੇ, ਪੱਚੀ ਪੱਚੀ ਸੌ, ਪੈਂਤੀ ਪੈਂਤੀ ਸੌ, ਸੱਤ ਸੱਤ ਹਜ਼ਾਰ ਦਾ ਕਮਰਾ, ਪੰਜ ਪੰਜ ਹਜ਼ਾਰ ਦਾ ਪਾਣੀ ਕੋਈ ਪੀਜੇ ਵਿਚਾਰਾ ਜਾਣ ਆਉਣ ਲੱਗਿਆ, ਤੇ ਫਿਰ ਉਹ ਬੰਦਾ ਕਿੱਥੋਂ ਅਫੋਰਡ ਕਰ ਲੂਗਾ? ਮਾੜਾ ਬੰਦਾ ਤੇ ਤਾਂ ਮਤਲਬ ਫਿਰ ਜਾ ਨਹੀਂ ਸਕਦਾ।
ਪਹਾੜਾਂ 'ਚੋਂ ਗੱਲ ਕਰਾਂ, ਜਿਹੜਾ ਪਾਣੀ ਆਉਂਦਾ ਹੈ, ਜੇਕਰ ਉਹ ਤੁਸੀਂ ਉਹ ਪੀਓਗੇ, ਤੁਹਾਡਾ ਗਲਾ ਖਰਾਬ ਹੋ ਸਕਦਾ, ਤੁਹਾਨੂੰ ਬੁਖਾਰ ਹੋ ਸਕਦਾ, ਬਿਮਾਰੀਆਂ ਲੱਗ ਸਕਦੀਆਂ, ਕਿਉਂਕਿ ਉਦੋਂ ਸਰੀਰ ਗਰਮ ਹੁੰਦਾ, ਠੰਡਾ ਗਰਮ ਸਰਦ ਹੋ ਜਾਂਦੀ। ਫਿਰ ਟੂਟੀਆਂ ਦੇ ਵਿੱਚ ਪਾਣੀ ਨਹੀਂ ਆਉਂਦਾ, ਉਹ ਵੀ ਆਪਾਂ ਵੀਡੀਓ ਸਾਰੀਆਂ ਬਣਾਈਆਂ, ਤੁਹਾਨੂੰ ਦੇਵਾਂਗੇ ਕੀ ਕੀ ਮੁਸ਼ਕਲਾਂ ਨੇ। ਫਿਰ ਰਸਤੇ ਦੇ ਵਿੱਚ ਜੇਕਰ ਤੁਸੀਂ ਕਹੋ ਨਾ ਕਿ ਹਾਂ ਵੀ ਯਾਰ ਇਹ ਪਾਣੀ ਦੀ ਬੋਤਲ ਘੱਟ ਕਰ ਲਾ, ਦਸ ਰੁਪਏ ਦੀ ਦਸ ਰੁਪਏ ਘੱਟ ਲੈ ਲਾ ਜਾਂ ਵੀਹ ਰੁਪਏ ਘੱਟ ਕਰ ਲਾ, ਉਹ ਕਹਿਣਗੇ ਕਿ ਯਾਰ ਲੈਣਾ ਲੈ, ਨਹੀਂ ਤੇ ਗਾਂਹ ਜਾ, ਲੋੜ ਤੈਨੂੰ ਆ। ਸੋ ਇਸ ਕਰਕੇ ਕਹਿ ਲਈਏ ਕਿ ਉੱਥੇ ਜਿਸ ਤਰੀਕੇ ਨਾਲ ਇਹ ਚੱਲਦਾ ਪਿਆ ਆ, ਜੋ ਉੱਥੇ ਮੈਨੇਜਮੈਂਟ ਦੀ ਕਹਿ ਲਈਏ ਕਿ ਇੱਕ ਨਾਕਾਮਯਾਬੀ ਹੈ ਜਾਂ ਸਰਕਾਰ ਦੀਆਂ ਨਾਕਾਮਯਾਬੀਆਂ ਨੇ, ਇਹਦੇ ਉੱਤੇ ਜ਼ਰੂਰ ਕੰਮ ਕਰਨਾ ਚਾਹੀਦਾ।
ਉੱਥੇ ਬਣਾ ਲਓ ਧਰਮਸ਼ਾਲਾ, ਉੱਥੇ ਦਸ ਜਣੇ ਵੀਹ ਜਣੇ ਮਿਲ ਕੇ ਧਰਮਸ਼ਾਲਾ ਬਣਾ ਦਿਓ, ਐਜੀਪੀਸੀ ਬਣਾ ਦੇ, ਸਰਕਾਰ ਬਣਾ ਦੇ। ਕਿਤੇ ਪੰਜਾਬ ਦਾ ਚੀਫ ਮਿਨਿਸਟਰ ਜਾਂਦਾ ਵਾ ਜਾਂ ਕਿਤੇ ਦੇਸ਼ ਦਾ ਪ੍ਰਧਾਨ ਮੰਤਰੀ, ਉਹਦਾ ਰਾਤੋਂ ਰਾਤ ਸੜਕਾਂ ਬਣ ਜਾਂਦੀਆਂ, ਤੇ ਸਾਡੇ ਗੁਰੂ ਦੇ ਘਰ ਨੂੰ ਜਾਣ ਵਾਲਾ ਰਸਤਾ ਹੋਵੇ ਤੇ ਉਹ ਐਡਾ ਟੁੱਟਾ ਹੋਵੇ ਤੇ ਉੱਥੇ ਲੋਕਾਂ ਦੀਆਂ ਜਾਨਾਂ ਜਾਣ, ਬਹੁਤ ਮਾੜੀ ਗੱਲ ਆ।
ਕਦੀ ਕਮੀ ਨਹੀਂ ਆਉਣ ਦਿੱਤੀ ਸਿੱਖਾਂ ਨੇ ਲੰਗਰ 'ਚ, ਭਾਵੇਂ ਉਹ ਕੋਈ ਵੀ ਧਰਮ ਦਾ ਵਿਅਕਤੀ ਹੋਵੇ, ਸਭ ਤੋਂ ਪਹਿਲਾਂ ਸਿੱਖ ਲੰਗਰ ਲੈ ਕੇ ਪਹੁੰਚਦੇ, ਭਾਵੇਂ ਕਿਤੇ ਵੀ ਆਫਤ ਆ ਜੇ। ਜਦੋਂ ਗੱਲ ਕਰਾਂ ਮੈਂ ਉੱਤਰਾਖੰਡ 'ਚ ਆਫਤ ਆਈ, ਹੜ੍ਹ ਆਏ, ਸਭ ਤੋਂ ਪਹਿਲਾਂ ਖਾਲਸਾ ਏਡ ਸਿੱਖ ਪਹੁੰਚੇ ਨੇ ਲੰਗਰ ਲੈ ਕੇ, ਕਿਤੇ ਰੁਪਈਏ ਦੀ ਮੰਗ ਨਹੀਂ ਕੀਤੀ।
ਸਾਊਥ ਅਫਰੀਕਾ ਦੇ ਵਿੱਚ ਵੀ।
ਕਿਤੇ ਹੋਵੇ, ਮੈਂ ਕਹਿੰਦਾ ਭਾਵੇਂ ਇਰਾਕ ਵਰਗੇ ਸ਼ਹਿਰ ਹੋਣ, ਹਰ ਕਿਤੇ ਲੰਗਰ ਇੱਕ ਤੋਂ ਇੱਕ, ਇਹ ਨਹੀਂ ਕਿ ਇੱਕ ਲੰਗਰ ਪ੍ਰਸ਼ਾਦਾ, ਪੀਜ਼ਿਆਂ ਦੇ ਲੰਗਰ ਤੱਕ ਸਿੱਖ ਕੌਮ ਲਾਉਂਦੀ ਰਹੀ। ਪਰ ਉਸ ਜਗ੍ਹਾ ਤੇ ਮਨ ਨੂੰ ਬੜਾ ਹੋਰ ਜਿਹਾ ਹੋਇਆ ਕਿ ਯਾਰ ਅਸੀਂ ਗੁਰੂ ਘਰ ਆਏ ਹਾਂ, ਜੋ ਮੁੱਢਲੀ ਸਹੂਲਤਾਂ ਉਸ ਜਗ੍ਹਾ ਤੇ ਸਾਨੂੰ ਮਿਲਣੀਆਂ ਚਾਹੀਦੀਆਂ। ਪਰ ਮੈਂ ਗੋਲਕਾ ਦੀ ਗੱਲ ਕਰਾਂ, ਗੋਲਕਾ ਤੇ ਉੱਥੇ ਇਹ ਨਹੀਂ ਕਿ ਪੈਸੇ ਤੁਸੀਂ ਵਿੱਚ ਵਾੜ ਦਿਓ, ਪੈਸੇ ਉੱਪਰ ਤੱਕ ਪਏ ਨੇ ਗੋਲਕਾ ਦੇ ਵਿੱਚ, ਉਹ ਸੰਗਤਾਂ ਲਈ ਨਹੀਂ ਲਗਾ ਸਕਦੇ ਤੁਸੀਂ। ਸੰਗਤਾਂ ਜੇਕਰ ਉਸ ਜਗ੍ਹਾ ਤੇ ਚੜਾਵਾ ਦੇ ਰਹੀਆਂ ਨੇ, ਐਨ ਆਰ I ਪਰਿਵਾਰ ਇੰਨੇ ਹੈਗੇ ਆ, ਉਹ ਕੁਛ ਨਾ ਕੁਛ ਇੰਨੀਆਂ ਸਹੂਲਤਾਂ ਦੇਣਗੇ ਹੀ।
ਮੇਰੀ ਬੇਨਤੀ ਆ ਸਰਕਾਰ ਨੂੰ, ਪ੍ਰਸ਼ਾਸਨ ਨੂੰ ਤੁਹਾਡੇ ਜਰੀਏ ਵੀ ਧਿਆਨ ਦਿਓ ਉੱਥੇ। ਉੱਥੇ ਇੱਕ ਤੇ ਸਰਕਾਰੀ ਜਿਹੜੀਆਂ ਜਗ੍ਹਾ ਵਾ ਉੱਥੇ ਬਥੇਰਿਆ ਸਰਕਾਰ ਕੋ, ਉੱਥੇ ਧਰਮਸ਼ਾਲਾ ਬਣਾਉਣ, ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ। ਟੈਕਸ ਦੇ ਪੈਸੇ ਆ ਨਾ, ਲੋਕ ਹਰ ਚੀਜ਼ ਦਾ ਟੈਕਸ ਦਿੰਦੇ ਆ, ਤੇ ਫਿਰ ਲੋਕਾਂ ਨੂੰ ਕਿਉਂ ਦਿੱਕਤਾਂ ਆਉਣ? ਜਿਹੜੇ ਵਿਚਾਰੇ ਉੱਥੇ ਕੰਮਕਾਰ ਕਰਦੇ ਆ ਉਹਨਾਂ ਨੂੰ ਵੀ ਕੋਈ ਰੁਜ਼ਗਾਰ ਦੇਣ। ਇਸ ਕਰਕੇ ਜਿਹੜਾ ਇੰਨਾ ਧੱਕਾ ਨਾ ਕਰਨ ਸੰਗਤ ਦੇ ਨਾਲ।
ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੀ ਯਾਤਰਾ ਪੱਚੀ ਮਈ ਤੋਂ ਸ਼ੁਰੂ ਹੋ ਚੁੱਕੀ ਤੇ ਹਰ ਸੰਗਤ ਵੱਧ ਚੜ੍ਹ ਕੇ ਸ਼ਰਧਾ ਦੇ ਨਾਲ ਉੱਥੇ ਨਤਮਸਤਕ ਹੋਣ ਦੇ ਲਈ ਜਾਂਦੀ ਹੈ। ਪਰ ਜੇਕਰ ਗੱਲ ਕਰਦੇ ਹਾਂ ਸੰਗਤਾਂ ਦੀ ਸਹੂਲਤਾਂ ਦੀ, ਸੰਗਤਾਂ ਨੂੰ ਕੀ ਕੀ ਦਿੱਕਤ ਪਰੇਸ਼ਾਨੀਆਂ ਆਉਂਦੀਆਂ ਨੇ, ਸੰਗਤਾਂ ਦੇ ਪ੍ਰਬੰਧ ਕਿਵੇਂ ਸੀ, ਉਹਨਾਂ ਚੋਂ ਯਾਤਰੀਆਂ ਚੋਂ ਇੱਕ ਸੰਗਤ ਸਿੱਖ ਆਗੂ ਸਾਡੇ ਨਾਲ ਮੌਜੂਦ ਨੇ, ਸਿਮਰਦੀਪ ਸਿੰਘ, ਜੋ ਬੀਤੇ ਦਿਨ ਉੱਥੇ ਜਾਂਦੇ ਨੇ, ਕੀ ਕੀ ਸਹੂਲਤਾਂ ਦੇਖ ਕੇ ਆਉਂਦੇ ਨੇ, ਕੀ ਕੀ ਮੁਸ਼ਕਲਾਂ ਦੇਖ ਕੇ ਆਉਂਦੇ ਨੇ, ਗੱਲਬਾਤ ਕਰਦੇ ਹਾਂ। ਸਿਮਰ ਜੀ, ਤੁਸੀਂ ਉੱਥੇ ਪਹੁੰਚਦੇ ਹੋ, ਕੀ ਕੀ ਮੁਸ਼ਕਲਾਂ ਸੀਗੀਆਂ, ਯਾਤਰਾ ਕਿਵੇਂ ਦੀ ਰਹੀ ਸੀਗੀ, ਕਿਵੇਂ ਦੇ ਪ੍ਰਬੰਧ ਸੀਗੇ ਉੱਥੇ ਦੇ ਪ੍ਰਬੰਧਕ ਦੇ ਜੀ?
ਦੇਖੋ ਜੀ, ਮੁਸ਼ਕਲਾਂ ਦੀ ਗੱਲ ਕਰਾਂ ਤੇ ਸ਼ਾਇਦ ਮੁਸ਼ਕਲਾਂ ਕਾਫੀ ਨੇ। ਕਈ ਲੋਕ ਸ਼ਾਇਦ ਕਮੈਂਟਾਂ ਦੇ ਵਿੱਚ ਕਹਿਣਗੇ ਵੀ ਕਿ ਇਹ ਗਲਤ ਦੱਸ ਰਿਹਾ ਵਾ ਜਾਂ ਸੰਗਤਾਂ ਨੂੰ ਰੋਕ ਰਿਹਾ ਗੁਰੂ ਘਰ ਦੇ ਵਿੱਚ ਜਾਣ ਵਾਸਤੇ। ਮੈਂ ਰੋਕ ਨਹੀਂ ਰਿਹਾ। ਪਹਿਲਾਂ ਮੈਂ ਸਭ ਤੋਂ ਪਹਿਲਾਂ ਇਹ ਕਲੀਅਰ ਕਰਦਾ, ਮਰਜ਼ੀ ਤੁਹਾਡੀ ਹੈ, ਜਾਣਾ ਨਾ ਜਾਣਾ ਉਹ ਤੁਹਾਡੇ ਸ਼ਰਧਾ ਹੈਗੀ ਹੈ, ਪਰ ਸ਼ਰਧਾ ਤੇ ਇੱਕ ਸ਼ਦਾ ਦੇ ਵਿੱਚ ਫਰਕ ਹੁੰਦਾ ਆ। ਸੋ ਗੱਲ ਮੈਂ ਇਹ ਕਰਾਂ, ਆਪਾਂ ਜਦੋਂ ਜਾਂਦੇ ਹਾਂ ਤੇ ਗੋਬਿੰਦ ਘਾਟ ਤੱਕ ਤੇ ਸਾਰਾ ਕੁਝ ਠੀਕ ਰਹਿੰਦਾ ਆ, ਸਹੂਲਤਾਂ ਸਭ ਹੈਗੀਆਂ ਨੇ, ਪਰ ਕਿਤੇ ਨਾ ਕਿਤੇ ਰਜਿਸਟ੍ਰੇਸ਼ਨ ਦੀ ਗੱਲ ਆਉਂਦੀ ਹੈ। ਜਦੋਂ ਚਾਰ ਧਾਮਾਂ ਦੀ ਰਜਿਸਟ੍ਰੇਸ਼ਨ ਹੁੰਦੀ ਆ, ਉਸ ਦੇ ਵਿੱਚ ਇੱਕ ਗਿਣਤੀ ਹੁੰਦੀ ਕਿ ਇੰਨੀਆਂ ਸੰਗਤਾਂ ਉਸ ਜਗ੍ਹਾ ਤੇ ਰਜਿਸਟ੍ਰੇਸ਼ਨ ਲੈ ਕੇ ਜਾਣਗੀਆਂ। ਸ਼ਾਇਦ ਉਹ ਬਾਰਾਂ ਹਜ਼ਾਰ ਵੀ ਹੋ ਸਕਦੀ ਹੈ, ਪੰਦਰਾਂ ਹਜ਼ਾਰ ਵੀ ਹੋ ਸਕਦੀ ਹੈ। ਉਸ ਤੋਂ ਬਾਅਦ ਇੱਕ ਤਰੀਕ ਮਿੱਥੀ ਜਾਂਦੀ ਆ ਕਿ ਉਸ ਤੋਂ ਬਾਅਦ ਜਿਹੜੀਆਂ ਰਜਿਸਟ੍ਰੇਸ਼ਨਾਂ ਬੰਦ ਕੀਤੀਆਂ ਜਾਂਦੀਆਂ ਨੇ। ਪਰ ਉੱਥੇ ਸਵਾਲ ਇਹ ਆਉਂਦੇ ਹੈ ਕਿ ਜੇਕਰ ਉੱਪਰ ਇੰਨੇ ਸੰਗਤਾਂ ਦੇ ਪ੍ਰਬੰਧ ਨਹੀਂ ਹੈਗੇ, ਪਰ ਫਿਰ ਆਪਾਂ ਇੰਨੀ ਰਜਿਸਟ੍ਰੇਸ਼ਨ ਕਿਉਂ ਕਰ ਰਹੇ ਹਾਂ, ਇੰਨੇ ਲੋਕ ਉੱਪਰ ਕਿਉਂ ਭੇਜ ਰਹੇ ਹਾਂ? ਉੱਪਰ ਆਕਸੀਜਨ ਦੀ ਵੀ ਕਮੀ ਰਹਿੰਦੀ ਆ। ਹਾਲਾਂਕਿ ਮੈਂ ਜਦੋਂ ਗਿਆ ਮੈਨੂੰ ਵੀ ਸਾਹ ਲੈਣ 'ਚ ਪ੍ਰੋਬਲਮ ਆਈ। ਪਰ ਹੁਣ ਮੈਂ ਗੱਲ ਕਰਾਂ ਗੋਬਿੰਦ ਘਾਟ ਜਦੋਂ ਆਪਾਂ ਪਹੁੰਚੇ ਹਾਂ, ਰਿਸ਼ੀਕੇਸ਼ ਤੋਂ ਗੋਬਿੰਦ ਘਾਟ ਜਾਣ ਵਾਸਤੇ ਗਿਆਰਾਂ ਤੋਂ ਬਾਰਾਂ ਘੰਟੇ ਲੱਗਦੇ ਗੱਡੀ ਦੇ ਵਿੱਚ।
ਗੱਡੀ ਦੇ ਵਿੱਚ ਬੰਦਾ ਥੱਕ ਜਾਂਦਾ ਇੰਨੀ ਦੇਰ ਦਾ ਸਫ਼ਰ ਕਰਕੇ, ਜਾ ਕੇ ਬੰਦੇ ਨੂੰ ਰੈਸਟ ਚਾਹੀਦੀ ਹੁੰਦੀ ਹੈ, ਕਿਉਂਕਿ ਅੱਗੇ ਫਿਰ ਬਾਰਾਂ ਕਿਲੋਮੀਟਰ ਜਿਹੜੀ ਆ ਉਹ ਆਪਾਂ ਚੜ੍ਹਾਈ ਕਰ ਸਕੀਏ। ਜਦੋਂ ਸਰੀਰ ਨੂੰ ਰੈਸਟ ਨਹੀਂ ਮਿਲੇਗੀ, ਆਪਾਂ ਅੱਗੇ ਚੜ੍ਹਾਈ ਨਹੀਂ ਕਰ ਸਕਦੇ। ਸੋ ਉਸ ਜਗ੍ਹਾ ਤੇ ਜੇਕਰ ਗੋਬਿੰਦ ਘਾਟ ਦੇ ਵਿੱਚ ਕਮਰੇ ਲੈਣੇ ਹੋਣ, ਤੁਸੀਂ ਨਹੀਂ ਮਿਲਾ ਸਕਦੇ ਜਦੋਂ ਤੱਕ ਤੁਹਾਡੀ ਵੱਡੇ ਕਿਸੇ ਬੰਦੇ ਨਾਲ ਪਹੁੰਚ ਨਹੀਂ ਹੈਗੀ। ਜੇ ਕਿਸੇ ਵੱਡੇ ਬੰਦੇ ਨਾਲ ਪਹੁੰਚ ਰੱਖਦੇ ਹੋ, ਕਿਸੇ ਐਮ ਐਲ ਏ ਵਰਗੇ ਜਾਂ ਕਿਸੇ ਮਹਾਨ ਸ਼ਖਸੀਅਤ ਨਾਲ ਤੁਹਾਡੀ ਪਹੁੰਚ ਹੈਗੀ ਆ, ਫਿਰ ਤੁਸੀਂ ਫੋਨ ਕਰਾ ਕੇ, ਗੱਲ ਕਰਾ ਕੇ ਕਮਰੇ ਲੈ ਸਕਦੇ ਹੋ।
ਇਹ ਚੀਜ਼ ਤੁਹਾਡੇ ਨਾਲ ਵੀ ਵਾਪਰੀ ਹੈ ਕਮਰੇ ਜਾਂ ਜਗ੍ਹਾ ਲੈਣ ਦੇ ਲਈ ਗੁਰਦੁਆਰੇ ਦੇ ਵਿੱਚ ਜੀ?
ਬਿਲਕੁਲ ਹੋਈ ਹੈ ਜੀ। ਮੈਂ ਜਦੋਂ ਪਹਿਲਾਂ ਕਮਰਾ ਲੈਣ ਗਿਆ ਵਾਂ, ਉਹ ਕਹਿੰਦੇ ਜੀ ਨਹੀਂ ਹੈਗਾ ਜੀ, ਕਮਰੇ ਸਾਰੇ ਬੁੱਕ ਨੇ, ਤੁਸੀਂ ਹਾਲ ਵੇਖ ਲਓ, ਹਾਲ ਦੇ ਵਿੱਚ ਜਗ੍ਹਾ ਖਾਲੀ ਹੈਗੀ ਤੇ ਲੰਮੇ ਪੈ ਜਾਓ, ਨਹੀਂ ਤੇ ਪਤਾ ਨਹੀਂ, ਕੰਬਲ ਤੁਹਾਨੂੰ ਅਸੀਂ ਦੇ ਦਿਆਂਗੇ, ਕੰਬਲ ਪ੍ਰੋਵਾਈਡ ਕਰ ਦਿੰਦੇ। ਪਰ ਮੈਂ ਜਦੋਂ ਚਲੋ ਆਪਣੇ ਤੌਰ ਤੇ ਮੈਂ ਘੁੰਮ ਰਿਹਾ ਸੀ, ਮੈਂ ਫੋਨ ਤੇ ਲੱਗਾ ਸੀਗਾ ਤੇ ਵੇਖਿਆ ਤਿੰਨ ਚਾਰ ਕਮਰੇ ਖਾਲੀ ਪਏ ਆ। ਮੈਂ ਨੰਬਰ ਨੋਟ ਕੀਤੇ ਤੇ ਮੈਂ ਰਿਸੈਪਸ਼ਨ ਤੇ ਚੱਲ ਗਿਆ ਥੱਲੇ ਕਿ ਮੈਂ ਕਿਹਾ ਬਾਬਾ ਜੀ ਇੱਦਾਂ ਇੱਦਾਂ ਇਹ ਕਮਰੇ ਖਾਲੀ ਪਏ ਨੇ ਤੇ ਤੁਸੀਂ ਕਮਰਾ ਦੇ ਦਿਓ ਕੋਈ। ਕਹਿੰਦੇ ਨਹੀਂ ਜੀ ਉਹ ਬੁੱਕ ਹੈਗੇ ਨੇ, ਉਹ ਹੁਣੇ ਸੰਗਤ ਆ ਜਾਏਗੀ ਉਹਨਾਂ ਦੇ ਹੈਗੇ। ਮੈਂ ਕਿਹਾ ਚਲੋ ਠੀਕ ਆ। ਉਸ ਤੋਂ ਬਾਅਦ ਮੈਂ ਵੀ ਫਿਰ ਆਪਣੇ ਅੰਮ੍ਰਿਤਸਰ ਬੰਦਿਆਂ ਨੂੰ ਫੋਨ ਲਾਏ ਕਿ ਚਲੋ ਕਿਤੇ ਕਿਸੇ ਦੇ ਲਿੰਕ ਹੋਣ ਤੇ ਕਮਰਾ ਮਿਲ ਜੇ, ਕਿਉਂਕਿ ਸਾਡੇ ਨਾਲ ਲੇਡੀਜ਼ ਵੀ ਸੀਗੀਆਂ। ਪਰਿਵਾਰ ਦੇ ਵਿੱਚ ਲੇਡੀਜ਼ ਨੂੰ ਜ਼ਿਆਦਾ ਮੁਸ਼ਕਲ ਆਉਂਦੀ ਹੈ, ਬੰਦਿਆਂ ਦੇ ਤਾਂ ਕੋਈ ਗੱਲ ਨਹੀਂ, ਜਿੱਥੇ ਮਰਜ਼ੀ ਪੈ ਜਾਂਦੇ। ਪਰ ਚਲੋ ਮੈਂ ਵੀ ਆਪਣੇ ਵੱਲੋਂ ਕੋਸ਼ਿਸ਼ ਕੀਤੀ ਕਿਤੇ ਨੰਬਰ ਲਿੰਕ ਹੋ ਜਾਣ, ਕਿਤੇ ਕਮਰਾ ਮਿਲ ਜਾਏ, ਪਰ ਨਹੀਂ ਹੋ ਪਾਇਆ। ਚਲੋ ਆਪਾਂ ਨੂੰ ਫਿਰ ਉੱਥੇ ਇੱਕ ਸ਼ੇਅਰਿੰਗ ਹਾਲ ਦੇ ਵਿੱਚ ਰਹਿਣਾ ਪਿਆ। ਠੀਕ ਹੈ, ਜਿੱਦਾਂ ਵੀ ਹੋਇਆ ਗੁਜ਼ਾਰਾ ਕੀਤਾ। ਪਰ ਅਗਲੇ ਦਿਨ ਕਹਿ ਲਈਏ ਕਿ ਆਪਾਂ ਤਾਂ ਚਲੋ ਇੱਕ ਹਾਲ ਦੇ ਵਿੱਚ ਸੁੱਤੇ ਸੀਗੇ, ਪਰ ਜਿਹੜੇ ਲੋਕ ਬਾਹਰ ਪਰਕਰਮਾ 'ਚ ਸੌਂਦੇ ਨੇ ਨਾ, ਜਿਹੜੇ ਗੁਰਦੁਆਰਾ ਸਾਹਿਬ ਦੇ ਬਾਹਰ ਰਸਤੇ 'ਚ ਕਹਿ ਲਈਏ, ਉਹਨਾਂ ਨੂੰ ਫਿਰ ਬਾਬਾ ਜੀ ਹੁਣੀ ਉੱਥੇ ਤਿੰਨ ਵਜੇ ਉਠਾ ਦਿੰਦੇ ਆ, ਭਾਵੇਂ ਉਹ ਪਾਣੀ ਪਾ ਕੇ ਉਠਾਣ, ਭਾਵੇਂ ਉਹ ਲੱਤਾਂ ਮਾਰ ਕੇ ਉਠਾਣ, ਪਰ ਉਹ ਉਠਾ ਦਿੰਦੇ ਆ।
ਜੀ ਜੀ। ਲੱਤਾਂ ਮਾਰ ਕੇ ਮਤਲਬ ਉੱਥੇ ਸੇਵਾ ਦਾ ਬੋਲ ਬੁਲਾਰਾ ਕਿਵੇਂ ਆ, ਸੇਵਾਦਾਰਾਂ ਦਾ ਬੋਲ ਚਾਲ ਕਿਵੇਂ ਆ ਜੀ ਉਹਨਾਂ ਦਾ?
ਨਹੀਂ ਦੇਖੋ, ਜੇ ਹਲੀਮੀ ਦੀ ਗੱਲ ਕਰਾਂ, ਨਿਮਰਤ ਨਿਮਰਤਾ ਦੀ ਗੱਲ ਕਰਾਂ, ਉਹ ਕਿਸੇ 'ਚ ਨਹੀਂ ਜੇ। ਜੇ ਮੈਂ ਤੁਹਾਨੂੰ ਜੇ ਤੁਸੀਂ ਇੱਥੇ ਖਲੋਤੇ ਜਿੰਨਾ, ਉਹ ਇਹ ਨਹੀਂ ਕਹਿਣਗੇ ਕਿ ਬਾਬਾ ਜੀ ਸਾਈਡ ਤੇ ਹੋ ਜਾਓ, ਸਾਈਡ ਤੇ ਹੋਏ ਤੈਨੂੰ ਪਤਾ ਨਹੀਂ ਲੱਗਦਾ, ਇਹ ਬੋ- ਇਹ ਬੋਲੀ ਉਹਨਾਂ ਦੀ। ਸੋ ਨਿਮਰਤਾ ਕਿਸੇ ਦੇ ਵਿੱਚ ਨਹੀਂ ਹੈਗੀ। ਉਸ ਜਗ੍ਹਾ ਤੇ ਆਪਾਂ ਗੱਲ ਕਰਦੇ ਹਾਂ, ਫਿਰ ਗੋਬਿੰਦ ਘਾਟ ਤੋਂ ਆਪਾਂ ਸਫ਼ਰ ਤੈਅ ਕਰਕੇ ਗੋਬਿੰਦ ਧਾਮ ਨੂੰ ਜਾਣਾ ਹੁੰਦਾ, ਜੋ ਗਿਆਰਾਂ ਕਿਲੋਮੀਟਰ ਗਿਆਰਾਂ ਘੰਟਿਆਂ ਦੇ ਕਰੀਬ ਹੈਗਾ ਆ, ਤੇਰਾਂ ਚੌਦਾਂ ਕਿਲੋਮੀਟਰ ਕਹਿਣ ਨੂੰ ਹੈਗਾ ਜੋ ਲਿਖਿਆ ਹੋਇਆ, ਪਰ ਕਹਿ ਲਈਏ ਕਿ ਵੱਧ ਵੀ ਹੋ ਸਕਦਾ, ਵੀਹ ਪੱਚੀ ਕਿਲੋਮੀਟਰ ਵੀ ਹੋ ਸਕਦਾ, ਕਿਉਂਕਿ ਖੜੀ ਚੜ੍ਹਾਈ ਆ। ਫਿਰ ਮੈਂ ਗੱਲ ਕਰਾਂ ਉਹ ਰਸਤੇ ਦੇ ਵਿੱਚ ਜਦੋਂ ਤੁਸੀਂ ਗੋਬਿੰਦ ਘਾਟ ਤੋਂ ਨਿਕਲਦੇ ਹੋ, ਤੁਹਾਡੇ ਫੋਨਾਂ ਦੇ ਵਿੱਚੋਂ ਟਾਵਰ ਚੱਲ ਜਾਣਗੇ, ਨੈਟਵਰਕ ਦੀ ਕੋਈ ਸੁਵਿਧਾ ਨਹੀਂ ਹੋਏਗੀ। ਰਸਤੇ ਦੇ ਵਿੱਚ ਪਾਣੀ ਤੁਹਾਨੂੰ ਕਿਸੇ ਟੂਟੀ ਤੋਂ ਨਹੀਂ ਮਿਲੇਗਾ। ਰਸਤੇ 'ਚ ਚਾਹ ਪੀਣੀ ਹੋਵੇ ਤੇ ਤੀਹ ਚਾਲੀ ਰੁਪਏ ਦਾ ਚਾਹ ਦਾ ਕੱਪ ਮਿਲੇਗਾ, ਅੱਸੀ ਨੱਬੇ ਰੁਪਏ ਦੀ ਪਾਣੀ ਦੀ ਬੋਤਲ ਮਿਲੇਗੀ, ਜਿਹੜੀ ਆਪਾਂ ਵੀਹ ਰੁਪਏ ਦੀ ਆਮ ਬੋਤਲ ਲੈਂਦੇ ਹਾਂ। ਉਹ ਜਿੱਦਾਂ ਜਿੱਦਾਂ ਉੱਪਰ ਜਾਓਗੇ ਸੌ ਰੁਪਏ ਤੱਕ ਪਾਣੀ ਦੀ ਬੋਤਲ ਅਸੀਂ ਪੀਤੀ ਹੋਈ ਹੈ। ਕਰੀਬ ਅਸੀਂ ਅੱਠ ਮੈਂਬਰ ਆ, ਪੰਜ ਹਜ਼ਾਰ ਦਾ ਅਸੀਂ ਉਸ ਜਗ੍ਹਾ ਤੇ ਪਾਣੀ ਪੀਤਾ ਹੋਇਆ। ਆਮ
ਮਤਲਬ ਆਮ ਬੰਦੇ ਲਈ ਉਹ ਸਫ਼ਰ ਨਹੀਂ ਹੈਗਾ, ਆਮ ਬੰਦੇ ਲਈ ਉਹ ਯਾਤਰਾ ਨਹੀਂ ਹੈਗੀ, ਮਾੜੇ ਬੰਦੇ ਦੇ ਲਈ।
ਨਹੀਂ, ਠੀਕ ਆ, ਮੈਂ ਇਹ ਨਹੀਂ ਕਹੂੰਗਾ ਮਾੜੇ ਬੰਦੇ ਲਈ ਯਾਤਰਾ ਨਹੀਂ ਹੈਗੀ, ਜੋ ਗੁਜ਼ਾਰਾ ਕਰਨਾ ਉਹ ਕਰ ਸਕਦਾ, ਪਰ ਸਾਡੇ ਕੋਲ ਨਹੀਂ ਹੋਇਆ।
ਜਿਸ ਤਰੀਕੇ ਮਹਿੰਗਾਈ ਹੈ,
ਮਹਿੰਗਾਈ ਸੀਗੀ, ਠੀਕ ਆ, ਆਪਾਂ ਸਾਡੇ ਕੋਲ ਚਾਰ ਪੈਸੇ ਸੀ, ਆਪਾਂ ਪਾਣੀ ਪੀ ਲਿਆ। ਪਰ ਉੱਥੇ ਮੈਂ ਪਹਾੜਾਂ 'ਚੋਂ ਗੱਲ ਕਰਾਂ, ਜਿਹੜਾ ਪਾਣੀ ਆਉਂਦਾ ਹੈ, ਜੇਕਰ ਤੁਸੀਂ ਉਹ ਪੀਓਗੇ ਤੁਹਾਡਾ ਗਲਾ ਖਰਾਬ ਹੋ ਸਕਦਾ, ਤੁਹਾਨੂੰ ਬੁਖਾਰ ਹੋ ਸਕਦਾ, ਬਿਮਾਰੀਆਂ ਲੱਗ ਸਕਦੀਆਂ, ਕਿਉਂਕਿ ਉਦੋਂ ਸਰੀਰ ਗਰਮ ਹੁੰਦਾ, ਠੰਡਾ ਗਰਮ ਸਰਦ ਹੋ ਜਾਂਦੀ।
ਝਰਨਿਆਂ ਦਾ ਪਾਣੀ,
ਫਿਰ ਟੂਟੀਆਂ ਦੇ ਵਿੱਚ ਪਾਣੀ ਨਹੀਂ ਆਉਂਦਾ, ਉਹ ਵੀ ਆਪਾਂ ਵੀਡੀਓ ਸਾਰੀਆਂ ਬਣਾਈਆਂ, ਤੁਹਾਨੂੰ ਦੇਵਾਂਗੇ ਕੀ ਕੀ ਮੁਸ਼ਕਲਾਂ ਨੇ। ਫਿਰ ਰਸਤੇ ਦੇ ਵਿੱਚ ਜੇਕਰ ਤੁਸੀਂ ਕਹੋ ਨਾ ਕਿ ਹਾਂ ਵੀ ਯਾਰ ਇਹ ਪਾਣੀ ਦੀ ਬੋਤਲ ਘੱਟ ਕਰ ਲਾ, ਦਸ ਰੁਪਏ ਦੀ ਦਸ ਰੁਪਏ ਘੱਟ ਲੈ ਲਾ ਜਾਂ ਵੀਹ ਰੁਪਏ ਘੱਟ ਕਰ ਲਾ, ਉਹ ਕਹਿਣਗੇ ਕਿ ਯਾਰ ਲੈਣਾ ਲੈ, ਨਹੀਂ ਤੇ ਗਾਂਹ ਜਾ, ਲੋੜ ਤੈਨੂੰ ਆ। ਸੋ ਇਸ ਕਰਕੇ ਕਹਿ ਲਈਏ ਕਿ ਉੱਥੇ ਜਿਸ ਤਰੀਕੇ ਨਾਲ ਇਹ ਚੱਲਦਾ ਪਿਆ ਆ, ਜੋ ਉੱਥੇ ਮੈਨੇਜਮੈਂਟ ਦੀ ਕਹਿ ਲਈਏ ਕਿ ਇੱਕ ਨਾਕਾਮਯਾਬੀ ਹੈ ਜਾਂ ਸਰਕਾਰ ਦੀਆਂ ਨਾਕਾਮਯਾਬੀਆਂ ਨੇ, ਇਹਦੇ ਉੱਤੇ ਜ਼ਰੂਰ ਕੰਮ ਕਰਨਾ ਚਾਹੀਦਾ। ਰਸਤਿਆਂ ਦੀ ਜੇਕਰ ਮੈਂ ਗੱਲ ਕਰਾਂ ਤਾਂ ਰਸਤੇ ਕੋਈ ਚੱਜ ਸਵਾਰ ਦੇ ਨਹੀਂ ਆ। ਠੀਕ ਆ, ਜਿੱਦਾਂ ਦੇ ਵੀ ਹੋਣਗੇ ਸੰਗਤਾਂ ਨੂੰ ਮਨਜ਼ੂਰ ਆ ਜੋ ਜਾਂਦੀਆਂ ਹੋਣਗੀਆਂ। ਮੈਂ ਹਲੇ ਵੀ ਇਹ ਚੀਜ਼ ਕਹਿੰਦਾ ਕਿ ਕਮੈਂਟ ਦੇ ਵਿੱਚ ਲੋਕ ਮੈਨੂੰ ਗਾਲਾਂ ਵੀ ਕੱਢਣਗੇ, ਕਈ ਮਾੜਾ ਵੀ ਕਹਿਣਗੇ ਕਿ ਤੂੰ ਇੱਦਾਂ ਦੱਸ ਰਿਹਾ ਵਾ, ਹਾਂ ਸਿੱਖ ਹੋ ਕੇ ਗੁਰੂ ਘਰ ਦੀ ਤੂੰ ਨਿੰਦ ਰਿਹਾ ਵਾ, ਪਰ ਮੈਂ ਜੋ ਸੱਚਾਈ ਹੈ ਮੈਂ ਦੱਸ ਰਿਹਾ।
ਸਿੱਖ ਹੋ ਕੇ ਜੀ।
ਮੈਂ ਕੋਸ਼ਿਸ਼
ਅੱਛਾ ਸਿਮਰ ਜੀ, ਤੁਸੀਂ ਇਹ ਸੋਚ ਕੇ ਗਏ ਸੀ ਕਿ ਗੁਰੂ ਗੋਬਿੰਦ ਪਿਤਾ ਜੀ ਨੇ ਉੱਥੇ ਤਪ ਕੀਤਾ ਜੀ, ਉੱਥੇ ਜਾਂਦੇ ਆ, ਦਰਸ਼ਨ ਕਰਦੇ ਆ ਦਸ਼ਮੇਸ਼ ਪਿਤਾ ਕੋਲ। ਘਰੋਂ ਕੀ ਸੋਚ ਕੇ ਨਿਕਲੇ ਸੀ, ਉੱਥੇ ਜਾ ਕੇ ਵਿਚਾਰ ਕਿਵੇਂ ਦੇ ਰਹੇ ਕਿ ਬਦਲ ਗਏ ਸੀਗੇ ਜੀ?
ਨਹੀਂ, ਵਿਚਾਰ ਵੇਖੋ, ਕੋਸ਼ਿਸ਼ ਮੇਰੀ ਹੁਣ ਇਹੀ ਹੈ ਕਿ ਜੇ ਮੈਂ ਜਦੋਂ ਤੱਕ ਰਸਤਾ ਨਹੀਂ ਸਹੀ ਹੁੰਦਾ ਮੈਂ ਜਾਊਂਗਾ ਉਸ ਦਰ ਤੇ ਨਤਮਸਤਕ ਹੋਵਾਂਗਾ, ਪਰ ਮੇਰੇ ਕੋਲ ਜਦੋਂ ਚਾਰ ਪੈਸੇ ਆ ਜਾਣ ਮੈਂ ਹੈਲੀਕਾਪਟਰ 'ਚ ਜਾਊਂਗਾ, ਮੈਂ ਪੈਦਲ ਸਫ਼ਰ ਨਹੀਂ ਕਰ ਸਕਦਾ। ਉਸ ਬਿਲਕੁਲ ਹੈਗਾ ਜੀ।
ਹਰ ਕਦਮ ਤੇ ਖਤਰਾ ਹੈਗਾ।
ਜਿੱਦਣ ਆਪਾਂ ਗਏ ਆ ਉੱਦਣ ਦੋ ਸਗੇ ਭਰਾ ਸੀਗੇ, ਖੱਚਰ ਦੇ ਧੱਕਾ ਵੱਜਣ ਨਾਲ ਉਹ ਖਾਈ 'ਚ ਡਿੱਗ ਗਏ, ਇੱਕ ਦੀ ਮੌਤ ਹੋ ਗਈ, ਇੱਕ ਦੀ ਲੱਤ ਟੁੱਟ ਗਈ। ਤੇ ਇਸ ਕਰਕੇ ਇਹ ਚੀਜ਼ਾਂ ਕਹਿ ਲਾਂ ਕਿ ਮੈਂ ਉੱਥੇ ਸੰਗਤਾਂ ਇਹ ਵੀ ਸੁਣਿਆ ਵਾ ਕਿ ਅੱਜ ਤੋਂ ਪੰਜ ਸਾਲ ਪਹਿਲਾਂ ਤਿੰਨ ਮੁੰਡੇ ਆਏ ਸੀ ਕੈਨੇਡਾ ਤੋਂ ਦਰਸ਼ਨ ਕਰਨ, ਉਹ ਪੰਜ ਸਾਲ ਹੋ ਗਏ ਉਹ ਤਿੰਨ ਮੁੰਡੇ ਨਹੀਂ ਲੱਭੇ ਕਿੱਥੇ ਗਏ, ਕਿਉਂਕਿ ਉੱਥੇ ਨੈਟਵਰਕ ਦੀ ਕੋਈ ਸੁਵਿਧਾ ਵਾ ਨਹੀਂ। ਜੇ ਕੋਈ ਕੋਈ ਗਵਾਚ ਜਾਂਦਾ ਤੁਹਾਡੇ ਪਰਿਵਾਰਕ ਮੈਂਬਰ ਚੋਂ, ਤੁਸੀਂ ਕਿਸੇ ਨਾਲ ਸੰਪਰਕ ਨਹੀਂ ਕਰ ਸਕਦੇ ਕਦੋਂ ਤੱਕ, ਜਦੋਂ ਤੱਕ ਤੁਸੀਂ ਗਿਆਰਾਂ ਬਾਰਾਂ ਘੰਟੇ ਦੀ ਚੜ੍ਹਾਈ ਕਰਕੇ ਗੋਬਿੰਦ ਧਾਮ ਤੱਕ ਨਾ ਪਹੁੰਚ ਜਾਓ। ਕੀ ਪਤਾ ਬੰਦਾ ਗੋਬਿੰਦ ਧਾਮ ਤੱਕ ਪਹੁੰਚਿਆ ਵੀ ਕਿ ਨਹੀਂ ਪਹੁੰਚਿਆ ਤੁਹਾਡਾ, ਤੁਸੀਂ ਉੱਥੇ ਜਾ ਕੇ ਅਨਾਉਂਸਮੈਂਟ ਕੀ ਕਰਾਓਗੇ?
ਪੱਚੀ ਗੋਬਿੰਦ ਘਾਟ ਤੋਂ ਹੇਮਕੁੰਟ ਸਾਹਿਬ ਦਾ ਪੱਚੀ ਤੋਂ ਤੀਹ ਘੰਟਿਆਂ ਦਾ ਜਿਹੜਾ ਰਸਤਾ ਹੈਗਾ ਟੋਟਲ, ਜੇਕਰ ਅਸੀਂ ਗੱਲ ਕਰਦੇ ਹਾਂ ਤਾਂ
ਪੱਚੀ ਕੇ ਤੁਸੀਂ ਪੱਚੀ ਕਿਲੋਮੀਟਰ ਲਾ ਲਓ, ਪੱਚੀ ਵੀ ਵੀਹ ਪੱਚੀ ਲਾ ਲਓ, ਤੇ ਕਰੀਬ ਗਿਆਰਾਂ ਬਾਰਾਂ ਘੰਟੇ ਤੁਹਾਨੂੰ ਪੈਦਲ ਚੜ੍ਹਾਈ ਕਰਨ ਤੇ ਲੱਗਣਗੇ। ਜੇ ਤੁਸੀਂ ਸਵੇਰੇ ਚੱਲਦੇ ਹੋ ਤਾਂ ਛੇ ਸੱਤ ਤੁਹਾਨੂੰ ਸ਼ਾਮ ਨੂੰ ਵੱਜ ਸਕਦੇ। ਉਸ ਤੋਂ ਬਾਅਦ ਫਿਰ ਮੁਸ਼ਕਲ ਆਉਂਦੀ ਗੋਬਿੰਦ ਧਾਮ ਤੇ, ਜਿੱਥੇ ਤੁਹਾਨੂੰ ਕਮਰਾ ਫਿਰ ਸ਼ਾਇਦ ਫੋਨ ਕਰਕੇ ਜਾਂ ਕਿਸੇ ਵੱਡੀ ਪਹੁੰਚ ਕਰਕੇ ਮਿਲੇਗਾ, ਉੱਦਾਂ ਨਹੀਂ ਮਿਲੇਗਾ। ਉੱਥੇ ਆਪਾਂ ਹਾਂ ਉੱਥੇ ਮੈਂ ਦੱਸਣ ਲੱਗਾ ਕਿ ਅਸੀਂ ਜਦੋਂ ਹੋਟਲ 'ਚ ਪਤਾ ਕੀਤੇ ਰੂਮ ਉੱਥੇ, ਕਿਉਂਕਿ ਗੋਬਿੰਦ ਘਾਟ 'ਚ ਹੋਟਲ ਇੰਨੇ ਨਹੀਂ ਹੈਗੇ, ਗੋਬਿੰਦ ਧਾਮ 'ਚ ਉਹਨਾਂ ਨੂੰ ਵੀ ਪਤਾ ਜੇਕਰ ਯਾਤਰੂ ਆਉਂਦੇ ਇਹਨਾਂ ਨੇ ਰਹਿਣਾ ਹੀ ਰਹਿਣਾ।
ਉਹਦਾ ਹੋਟਲ 'ਚ ਕਿਰਾਇਆ ਕਿੰਨਾ ਹੈਗਾ ਜੀ?
ਮੇਰੇ ਖਿਆਲ ਕਰੀਬ ਆਪਾਂ ਮਾਤਰ ਜੇ ਆਪਾਂ ਇੱਥੇ ਪੰਜਾਬ ਦੀ ਗੱਲ ਕਰਾਂ ਜਾਂ ਕਿਸੇ ਹੋਰ ਸਟੇਟ 'ਚ ਜਾਂਦੇ ਹਾਂ ਤੇ ਸੱਤ ਅੱਠ ਸੌ ਦਾ ਜਿਹੜਾ ਆਪਾਂ ਕਮਰਾ ਆਮ ਲੈਂਦੇ ਹਾਂ ਨਾ, ਉਹ ਉਸ ਜਗ੍ਹਾ ਤੇ ਸੱਤ ਹਜ਼ਾਰ ਦਾ ਕਮਰਾ ਮਿਲਦਾ, ਜਿਹਦੇ ਵਿੱਚ ਸਿਰਫ ਤੁਸੀਂ ਚਾਰ ਮੈਂਬਰ ਪੈ ਸਕਦੇ ਹੋ, ਪੰਜਵਾਂ ਮੈਂਬਰ ਤੁਹਾਨੂੰ ਉਸ ਕਮਰੇ ਦੇ ਵਿੱਚ ਅਲਾਊਡ ਨਹੀਂ ਹੈਗਾ। ਸੱਤ ਹਜ਼ਾਰ, ਬਿਲਕੁਲ ਸੱਤ ਹਜ਼ਾਰ ਦੇ ਵਿੱਚ ਕਮਰਾ ਲੈਣ ਦਾ ਮਤਲਬ ਇਹ ਆ ਕਿ ਤੁਹਾਡੀ ਯਾਤਰਾ ਉਸੇ ਸੱਤ ਹਜ਼ਾਰ ਦੇ ਕਮਰਾ ਲੈਣ ਨਾਲ ਸਫਲ ਹੋ ਜਾਏਗੀ।
ਦਸ ਗੁਣਾ ਰੇਟ।
ਤੁਸੀਂ ਇਹ ਚੀਜ਼ ਦੱਸੋ ਮੈਨੂੰ, ਜੇਕਰ ਉੱਥੇ ਸੁਵਿਧਾਵਾਂ ਨਹੀਂ ਹੈਗੀਆਂ, ਇੰਨੀਆਂ ਮੈਨੇਜਮੈਂਟ ਨਹੀਂ ਹੈਗੀਆਂ, ਫਿਰ ਰਜਿਸਟ੍ਰੇਸ਼ਨ ਉਨੀ ਕੁ ਦੇਣ। ਤਿੰਨ ਹਜ਼ਾਰ ਦਾ ਜੇਕਰ ਪ੍ਰਬੰਧ ਆ, ਫਿਰ ਬਾਰਾਂ ਹਜ਼ਾਰ ਰਜਿਸਟ੍ਰੇਸ਼ਨ ਕਿਉਂ ਕੀਤੀ ਜਾ ਰਹੀ? ਤਿੰਨ ਹਜ਼ਾਰ ਰਜਿਸਟ੍ਰੇਸ਼ਨ।
ਫਿਰ ਪ੍ਰਬੰਧ ਨੂੰ ਲੈ ਕੇ ਜੇਕਰ ਗੱਲ ਕਰਦੇ ਹਾਂ ਤਾਂ ਨਾ ਉੱਥੇ ਪ੍ਰਬੰਧਕਾਂ ਨੇ ਓਨੇ ਪ੍ਰਬੰਧ ਰੱਖੇ ਨੇ, ਜਾਂ ਐਸਜੀਪੀਸੀ ਦੀ ਗੱਲ ਕਰਦੇ ਹਾਂ, ਸਿੱਖਾਂ ਦੀ ਸਿਰਮੌਰ ਜਿਹੜੀ ਜਥੇਬੰਦੀ ਹੈਗੀ ਆ, ਲੱਗਦਾ ਨਹੀਂ ਉਹਨਾਂ ਨੂੰ ਅੱਗੇ ਆਉਣਾ ਚਾਹੀਦਾ ਹੈ? ਆਪਣੇ ਦੂਜੇ ਸਟੇਟਾਂ 'ਚ ਜਾਂਦੇ ਹਾਂ, ਹੋਰ ਤੀਰਥ ਸਥਾਨਾਂ 'ਤੇ ਜਾਂਦੇ ਹਾਂ, ਪੂਰੇ ਪ੍ਰਬੰਧ ਹੁੰਦੇ ਨੇ, ਹਰ ਕਿਲੋਮੀਟਰ 'ਤੇ ਬਾਥਰੂਮ, ਪਾਣੀ ਹੁੰਦਾ, ਖਾਣ ਪੀਣ ਦੀ ਵਿਵਸਥਾ ਹੁੰਦੀ ਹੈ। ਇਸ ਦੇ ਇਸ ਜਗ੍ਹਾ 'ਤੇ ਐਸਜੀਪੀਸੀ ਦਾ ਰੋਲ ਕਿਵੇਂ ਦੇਖਦੇ ਹੋ ਜੀ?
ਮੈਂ ਦੇਖੋ ਜੀ, ਸਭ ਤੋਂ ਪਹਿਲਾਂ ਮੈਂ ਕਈ ਸਥਾਨਾਂ ਦੀ ਗੱਲ ਕਰਾਂ, ਤੁਸੀਂ ਜ਼ਿਕਰ ਕੀਤਾ ਹੋਰ ਧਾਰਮਿਕ ਸਥਾਨ ਨੇ, ਹਜੂਰ ਸਾਹਿਬ ਚੱਲ ਜਾਈਏ, ਪਟਨਾ ਸਾਹਿਬ ਚੱਲ ਜਾਈਏ, ਆਪਣੇ ਤਖਤ ਹੈਗੇ ਨੇ। ਫਿਰ ਮੈਂ ਹਿੰਦੂ ਧਰਮ ਸਥਾਨਾਂ ਦੀ ਗੱਲ ਕਰਾਂ, ਹਰਿਦੁਆਰ ਅਸੀਂ ਹੋ ਕੇ ਆਏ ਹਾਂ।
ਇੱਥੇ ਵੈਸ਼ਨੋ ਦੇਵੀ ਦੀ ਗੱਲ ਕਰਾਂ, ਸ਼ਰਾਈਨ ਬੋਰਡ ਉੱਥੇ ਟਰਸਟ ਹੈਗੀ ਆ। ਹਰ ਕਿਤੇ ਜਿੱਥੋਂ ਤੱਕ ਮੇਰਾ ਐਕਸਪੀਰੀਅੰਸ ਰਿਹਾ, ਪ੍ਰਬੰਧ ਕਾਫੀ ਅੱਛੇ ਰਹੇ ਨੇ। ਕਮਰਿਆਂ ਦੀ ਕੋਈ ਦਿੱਕਤ ਨਹੀਂ ਆਉਂਦੀ, ਰਸਤੇ ਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ। ਥਾਂ ਥਾਂ ਤੇ ਪਾਣੀ ਦੇ ਟੈਂਕ ਲੱਗੇ ਪਏ ਆ, ਰਸਤੇ ਦੇ ਵਿੱਚ ਬਾਥਰੂਮ ਬਣੇ ਪਏ। ਬਾਥਰੂਮ ਤੋਂ ਗੱਲ ਯਾਦ ਆਈ, ਜੇਕਰ ਤੁਸੀਂ ਬਾਥਰੂਮ ਕਰਨਾ ਹੈ ਨਾ ਉਸ ਜਗ੍ਹਾ ਤੇ, ਤੁਹਾਨੂੰ ਦਸ ਰੁਪਏ ਉਹਦੇ ਵੀ ਦੇਣੇ ਪੈਣਗੇ। ਜੇਕਰ ਤੁਸੀਂ ਪੋਟੀ ਕਰਨੀ ਹੈ ਉੱਥੇ, ਤੁਹਾਨੂੰ ਤੀਹ ਰੁਪਏ ਉਹਦੇ ਦੇਣੇ ਪੈਣਗੇ। ਉੱਥੇ ਕੋਈ ਵੀ ਇੱਦਾਂ ਦੀ ਸਹੂਲਤ ਨਹੀਂ ਕਿ ਮੈਨੇਜਮੈਂਟ ਵੱਲੋਂ ਬਣਾਈ ਗਈ ਹੋਵੇ ਜੋ ਫ੍ਰੀ ਹੋਵੇ। ਸੋ ਪਾਣੀ, ਬਾਥਰੂਮ, ਨੈਟਵਰਕ, ਰਸਤੇ, ਰੇਲਿੰਗਾਂ, ਖੱਚਰਾ, ਇਹ ਸਾਰੀਆਂ ਮੁਸ਼ਕਲਾਂ ਹੈਗੀਆਂ ਤੁਹਾਨੂੰ ਸਾਰੀਆਂ।
ਲੰਗਰ ਨੂੰ ਲੈ ਕੇ ਕਿਵੇਂ ਸੀਗਾ ਜੀ ਸਾਰਾ?
ਲੰਗਰ ਦੇ ਪ੍ਰਬੰਧ ਖਾਸ ਕਰਕੇ ਗੋਬਿੰਦ ਘਾਟ ਦੇ ਵਿੱਚ ਵੀ ਠੀਕ ਸੀਗੇ। ਗੋਬਿੰਦ ਧਾਮ ਦੇ ਵਿੱਚ ਖਾਸ ਨਹੀਂ ਆ ਕਿ ਉੱਥੇ ਚਲੋ ਜੋ ਹੈਗਾ ਆ ਮਿਲਦਾ ਆ, ਠੀਕ ਆ, ਗੁਜ਼ਾਰਾ ਜੋਗਾ ਹੈਗਾ। ਪਰ ਜੇਕਰ ਤੁਸੀਂ ਪ੍ਰਸ਼ਾਦ ਦੀ ਗੱਲ ਕਰੋ ਗੁਰਦੁਆਰਾ ਸਾਹਿਬ ਦੇ ਵਿੱਚ, ਜੇ ਤੁਸੀਂ ਦੇਗ ਦਾ ਪ੍ਰਸ਼ਾਦ ਲੈਣਾ ਛਕਣ ਵਾਸਤੇ, ਉਹ ਨਾ ਮਾਤਰ ਤੁਹਾਨੂੰ ਇੰਨਾ ਕੁ ਦੇਣਗੇ, ਬਸ ਇੰਨਾ ਕੁ, ਸਮਝ ਸਕਦੇ ਹੋ, ਇੰਨਾ ਕੁ ਦੇਣਗੇ। ਠੀਕ ਹੈ, ਚਲੋ ਉਹ ਕਹਿ ਦਿੰਦੇ ਕਿ ਆਪਾਂ ਕੋਈ ਪਿੱਛੇ ਹੋਰ ਸੰਗਤਾਂ ਹੈਗੀਆਂ ਨੇ, ਪਰ ਮੈਨੂੰ ਨਹੀਂ ਲੱਗਦਾ ਜਿੱਥੋਂ ਤੱਕ ਸਿੱਖਾਂ ਦਾ ਇੱਕ ਨਾਮ ਰਿਹਾ ਹੈ ਲੰਗਰ ਨੂੰ ਲੈ ਕੇ ਕਿ ਕਦੀ ਕਮੀ ਨਹੀਂ ਆਉਣ ਦਿੱਤੀ ਸਿੱਖਾਂ ਨੇ ਲੰਗਰ 'ਚ, ਭਾਵੇਂ ਉਹ ਕੋਈ ਵੀ ਧਰਮ ਦਾ ਵਿਅਕਤੀ ਹੋਵੇ, ਸਭ ਤੋਂ ਪਹਿਲਾਂ ਸਿੱਖ ਲੰਗਰ ਲੈ ਕੇ ਪਹੁੰਚਦੇ, ਭਾਵੇਂ ਕਿਤੇ ਵੀ ਆਫਤ ਆ ਜੇ। ਜਦੋਂ ਗੱਲ ਕਰਾਂ ਮੈਂ ਉੱਤਰਾਖੰਡ 'ਚ ਆਫਤ ਆਈ, ਹੜ੍ਹ ਆਏ, ਸਭ ਤੋਂ ਪਹਿਲਾਂ ਖਾਲਸਾ ਏਡ ਸਿੱਖ ਪਹੁੰਚੇ ਨੇ ਲੰਗਰ ਲੈ ਕੇ, ਕਿਤੇ ਰੁਪਈਏ ਦੀ ਮੰਗ ਨਹੀਂ ਕੀਤੀ।
ਸਾਊਥ ਅਫਰੀਕਾ ਦੇ ਵਿੱਚ ਵੀ।
ਕਿਤੇ ਹੋਵੇ, ਮੈਂ ਕਹਿੰਦਾ ਭਾਵੇਂ ਇਰਾਕ ਵਰਗੇ ਸ਼ਹਿਰ ਹੋਣ, ਹਰ ਕਿਤੇ ਲੰਗਰ ਇੱਕ ਤੋਂ ਇੱਕ, ਇਹ ਨਹੀਂ ਕਿ ਇੱਕ ਲੰਗਰ ਪ੍ਰਸ਼ਾਦਾ, ਪੀਜ਼ਿਆਂ ਦੇ ਲੰਗਰ ਤੱਕ ਸਿੱਖ ਕੌਮ ਲਾਉਂਦੀ ਰਹੀ। ਪਰ ਉਸ ਜਗ੍ਹਾ ਤੇ ਮਨ ਨੂੰ ਬੜਾ ਹੋਰ ਜਿਹਾ ਹੋਇਆ ਕਿ ਯਾਰ ਅਸੀਂ ਗੁਰੂ ਘਰ ਆਏ ਹਾਂ, ਜੋ ਮੁੱਢਲੀ ਸਹੂਲਤਾਂ ਉਸ ਜਗ੍ਹਾ ਤੇ ਸਾਨੂੰ ਮਿਲਣੀਆਂ ਚਾਹੀਦੀਆਂ। ਪਰ ਮੈਂ ਗੋਲਕਾ ਦੀ ਗੱਲ ਕਰਾਂ, ਗੋਲਕਾ ਤੇ ਉੱਥੇ ਇਹ ਨਹੀਂ ਕਿ ਪੈਸੇ ਤੁਸੀਂ ਵਿੱਚ ਵਾੜ ਦਿਓ, ਪੈਸੇ ਉੱਪਰ ਤੱਕ ਪਏ ਨੇ ਗੋਲਕਾ ਦੇ ਵਿੱਚ, ਉਹ ਸੰਗਤਾਂ ਲਈ ਨਹੀਂ ਲਗਾ ਸਕਦੇ ਤੁਸੀਂ। ਸੰਗਤਾਂ ਜੇਕਰ ਉਸ ਜਗ੍ਹਾ ਤੇ ਚੜਾਵਾ ਦੇ ਰਹੀਆਂ ਨੇ, ਐਨ ਆਰ I ਪਰਿਵਾਰ ਇੰਨੇ ਹੈਗੇ ਆ, ਉਹ ਕੁਛ ਨਾ ਕੁਛ ਇੰਨੀਆਂ ਸਹੂਲਤਾਂ ਦੇਣਗੇ ਹੀ। ਤੁਸੀਂ ਇੱਕ ਵਾਰ ਕਹੋ ਤੇ ਸਹੀ ਕਿ ਆਪਾਂ ਇੱਥੇ ਸੇਵਾ ਲਾਉਣੀ ਆ, ਆਪਾਂ ਇੱਥੇ ਸਰਾਂ ਬਣਾਉਣੀ ਆ, ਤੁਸੀਂ ਐਨ ਆਰ I ਪਰਿਵਾਰ ਕਿਸੇ ਚੀਜ਼ ਤੋਂ ਪਿੱਛੇ ਨਹੀਂ ਰਹੇਗਾ।
ਸਿਮਰ ਜੀ, ਗੱਲ ਕਰਦੇ ਹਾਂ, ਸੰਗਤ ਸਾਨੂੰ ਰਸਤੇ ਦੇ ਵਿੱਚ ਮਿਲਦੀ ਹੈ, ਰਸਤਾ ਪੁੱਛਦੀ ਹੈ ਕਿੰਨਾ ਰਹਿ ਗਿਆ, ਕਿੰਨਾ ਬਾਕੀ ਰਹਿ ਗਿਆ, ਆਉਂਦੀ ਜਾਂਦੀ ਸੰਗਤ ਮਿਲਦੀ ਆ। ਸੋ ਉਹਨਾਂ ਦਾ ਐਕਸਪੀਰੀਅੰਸ ਜਦੋਂ ਗੱਲਬਾਤ ਹੁੰਦੀ ਹੈ ਕਿਵੇਂ ਦਾ ਲੱਗਦਾ ਹੈ, ਉਹਨਾਂ ਨੇ ਕੀ ਸਾਂਝਾ ਕੀਤਾ, ਉੱਪਰ ਜਾਈਏ ਜਾਂ ਥੱਲੇ ਜਾਈਏ, ਕਿਸ ਤਰੀਕੇ ਦਾ ਰਿਹਾ?
ਬਿਲਕੁਲ ਨਹੀਂ, ਠੀਕ ਆ। ਸੰਗਤਾਂ ਨੇ ਹੁਣ ਜਿਵੇਂ ਸਾਡਾ ਛੇ ਘੰਟੇ ਦਾ ਰਸਤਾ ਪਿਆ ਉੱਪਰ, ਕਿਸੇ ਨੇ ਸਾਨੂੰ ਸੱਚ ਨਹੀਂ ਦੱਸਿਆ ਕਿ ਛੇ ਘੰਟੇ ਪਏ ਜਾਂ ਸੱਤ, ਪੰਜ ਮਿੰਟ ਰਹਿ ਗਿਆ ਜੀ, ਦਸ ਮਿੰਟ ਰਹਿ ਗਿਆ ਜੀ, ਹੌਸਲਾ ਚਲੋ। ਫਿਰ ਰਸਤੇ ਦੇ ਵਿੱਚ ਕੋਈ ਮਾਰਕਿੰਗ ਨਹੀਂ ਕੀਤੀ ਗਈ ਹੋਈ ਕਿ ਕਿੰਨੇ ਕਿਲੋਮੀਟਰ ਬਚ ਗਿਆ ਆ, ਕਿੰਨਾ ਕਿਲੋਮੀਟਰ ਚੜ੍ਹ ਆਏ ਆ, ਇੱਦਾਂ ਦਾ ਕੋਈ ਉੱਥੇ ਮਾਰਕਿੰਗ ਨਹੀਂ ਕੀਤੀ ਹੋਈ। ਬਹੁਤ ਚੀਜ਼ਾਂ ਦੀ ਲੋੜ ਹੈ, ਬਹੁਤ ਚੀਜ਼ਾਂ ਦੀ ਘਾਟ ਆ ਉਸ ਜਗ੍ਹਾ 'ਤੇ। ਉੱਪਰ ਆਪਾਂ ਦਰਸ਼ਨ ਕਰਨ ਜਾਣੇ ਹੁੰਦੇ, ਠੀਕ ਆ, ਆਪਾਂ ਜਾਵਾਂਗੇ ਜਦੋਂ ਤੱਕ ਚਾਰ ਪੈਸੇ ਮਾਲਕ ਦੇ ਦੇਗਾ, ਆਪਾਂ ਫਿਰ ਹੈਲੀਕਾਪਟਰ 'ਚ ਦਰਸ਼ਨ ਕਰਨ ਜਾਵਾਂਗੇ। ਪਰ ਆਪਾਂ ਜਾਨ ਜੋਖਿਮ 'ਤੇ ਪਾ ਕੇ ਗੁਰੂ ਘਰ ਜਾਈਏ, ਉਹ ਤੇ ਇਹ ਵੀ ਨਹੀਂ ਚਾਹੁੰਦਾ ਕਿ ਰੱਬ ਤੁਸੀਂ ਆਪਣੀ ਜਾਨ ਖਤਰੇ 'ਚ ਪਾ ਕੇ ਮੇਰੇ ਕੋਲ ਦਰਸ਼ਨ ਕਰਨ ਆਓ। ਠੀਕ ਆ, ਜਦੋਂ ਮਾਲਕ ਦੇਗਾ ਆਪਾਂ ਹੈਲੀਕਾਪਟਰ 'ਚ ਦਰਸ਼ਨ ਕਰਨ ਜਾਵਾਂਗੇ। ਪਰ ਮੈਂ ਇੱਕ ਰਿਕੁਐਸਟ ਕਰਾਂਗਾ ਉੱਤਰਾਖੰਡ ਦੀ ਸਰਕਾਰ ਨੂੰ ਜਾਂ ਸ਼੍ਰੋਮਣੀ ਕਮੇਟੀ ਨੂੰ ਜਾਂ ਹੋਰ ਜਿਹੜੀਆਂ ਜਥੇਬੰਦੀਆਂ ਹੈਗੀਆਂ ਨੇ, ਕਿਰਪਾ ਕਰਕੇ ਖਾਸ ਕਰਕੇ ਉਸ ਜਗ੍ਹਾ 'ਤੇ ਧਿਆਨ ਦਿੱਤਾ ਜਾਵੇ, ਸੰਗਤਾਂ ਦੀ ਜਾਨ ਦੇ ਨਾਲ ਨਾ ਖੇਡਿਆ ਜਾਵੇ। ਜੋ ਮੁੱਢਲੀ ਸਹੂਲਤਾਂ ਸੰਗਤਾਂ ਨੂੰ ਉੱਥੇ ਦੇਣੀਆਂ ਚਾਹੀਦੀਆਂ ਨੇ, ਮਿਲਣੀਆਂ ਚਾਹੀਦੀਆਂ ਨੇ, ਉਹ ਜ਼ਰੂਰ ਦਿੱਤੀਆਂ ਜਾਣ। ਧੰਨਵਾਦ ਜੀ।
ਤਾਂ ਸਾਡੇ ਨਾਲ ਸਰਬਜੀਤ ਸਿੰਘ ਸੋਨੂ ਜੰਡਿਆਲਾ ਸਿੱਖ ਆਗੂ ਵੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੋਨੂ ਜੀ, ਕਿਸ ਤਰੀਕੇ ਦੇਖਦੇ ਹੋ ਸੱਚਖੰਡ ਸ੍ਰੀ ਹੇਮਕੁੰਟ ਸਾਹਿਬ ਦੇ ਰਸਤੇ ਖੋਲ੍ਹਦੇ ਨੇ, ਸੰਗਤਾਂ ਨੂੰ ਉਡੀਕ ਹੁੰਦੀ ਹੈ ਸਾਲ ਬਾਅਦ ਕਦ ਰਸਤੇ ਖੁੱਲਣਗੇ, ਕਦ ਸ਼ਰਧਾ ਭਾਵਨਾ ਨਾਲ ਨਤਮਸਤਕ ਹੋਣ ਲਈ ਪਹੁੰਚਾਂਗੇ। ਸੋ ਰਸਤੇ 'ਚ ਜੋ ਦਿੱਕਤਾਂ ਨੇ, ਜੋ ਪ੍ਰਬੰਧਕਾਂ ਨੇ ਪ੍ਰਬੰਧ ਕੀਤੇ ਨੇ, ਉਸ ਨੂੰ ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪਿਛਲੇ ਜਾਮੇ ਦਾ ਜਿਹੜਾ ਸਥਾਨ ਆ, ਬਹੁਤ ਆਸਥਾ ਦੇ ਨਾਲ ਸਾਰੇ ਉੱਥੇ ਜਾਂਦੇ ਆ ਦਰਸ਼ਨ ਕਰਨ ਦੇ ਲਈ, ਔਰ ਜਾਣਾ ਵੀ ਚਾਹੀਦਾ ਕਿਉਂਕਿ ਗੁਰੂ ਸਾਹਿਬ ਦੇ ਦਰਸ਼ਨ ਜਿਹੜੇ ਕਰਮਾਂ ਭਾਗਾਂ ਨਾਲ ਹੁੰਦੇ ਆ। ਪਰ ਬੜੀ ਦੁੱਖ ਦੀ ਗੱਲ ਆ ਕਿ ਜਦੋਂ ਸਾਡੇ ਵੀਰ ਨੇ ਦੱਸਿਆ ਵੀ ਅਸੀਂ ਗਏ ਤੇ ਕਹਿੰਦੇ ਉੱਥੇ ਬਹੁਤ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ, ਔਰ ਉਹਦੇ ਵਿੱਚ ਜਿਹੜੀਆਂ ਕਮੀਆਂ ਵਾ ਉੱਥੋਂ ਦੀ ਕਮੇਟੀ ਨੂੰ ਦੂਰ ਕਰਨੀਆਂ ਚਾਹੀਦੀਆਂ, ਕਿਉਂਕਿ ਮੈਂ ਵੀ ਮਗਰ ਫੋਨ ਕਰਦਾ ਰਿਹਾ, ਮੈਂ ਸੁਣਦਾ ਰਿਹਾ, ਕਿਸੇ ਬੰਦੇ ਕੋਲ ਪੈਸੇ ਹੀ ਨਹੀਂ ਇੰਨੇ ਹੁੰਦੇ, ਪੱਚੀ ਪੱਚੀ ਸੌ, ਪੈਂਤੀ ਪੈਂਤੀ ਸੌ, ਸੱਤ ਸੱਤ ਹਜ਼ਾਰ ਦਾ ਕਮਰਾ, ਪੰਜ ਪੰਜ ਹਜ਼ਾਰ ਦਾ ਪਾਣੀ ਕੋਈ ਪੀਜੇ ਵਿਚਾਰਾ ਜਾਣ ਆਉਣ ਲੱਗਿਆ ਤੇ ਫਿਰ ਉਹ ਬੰਦਾ ਕਿੱਥੋਂ ਅਫੋਰਡ ਕਰ ਲੂਗਾ? ਮਾੜਾ ਬੰਦਾ ਤੇ ਤਾਂ ਮਤਲਬ ਫਿਰ ਜਾ ਨਹੀਂ ਸਕਦਾ। ਪਰ ਜੇ ਅੱਜ ਗੱਲ ਕਰੀਏ ਸਾਡੇ ਸਿੱਖ ਕੌਮ ਦੇ ਜਿਹੜੇ ਸਭ ਤੋਂ ਵੱਡੀ ਸੰਸਥਾ ਹੈ ਜੀ ਪੀ ਸੀ, ਉਹ ਸਿਰਫ ਇੰਨਾ ਵੱਡਾ ਬਜਟ ਅਸੀਂ ਕਾਹਦੇ ਲਈ ਰੱਖਿਆ? ਵਿਖਾਉਣ ਲਈ। ਤੁਸੀਂ ਧਿਆਨ ਦਿਓ ਥੋੜ੍ਹਾ ਜਿਹਾ ਉੱਧਰ ਨੂੰ। ਇੱਕ ਤੇ ਸਾਡੇ ਪੰਜਾਬ ਦੇ ਵਿੱਚ ਜਿੱਥੇ ਸਕੂਲਾਂ ਦੀ ਕਮੀ ਆ, ਅੱਜ ਤੁਸੀਂ ਵੇਖਿਆ ਕਿੱਥੇ ਪਿਛੜ ਗਿਆ ਸੀ, ਤੇ ਉਹ ਹੁਣ ਜਿਹੜੇ ਸਾਡੇ ਧਾਰਮਿਕ ਸਥਾਨ ਆ ਤੇ ਉੱਥੇ ਵੀ ਜੇਕਰ ਅਸੀਂ ਆਹ ਗੱਲ ਕਰੀਏ ਤੇ ਪ੍ਰਚਾਰ ਜਿਹੜਾ ਸਾਡਾ ਪ੍ਰਚਾਰ ਹੀ ਹੋ ਰਿਹਾ ਵਾ ਵੀ ਉੱਥੋਂ ਦੇ ਰਸਤੇ ਨਹੀਂ ਵਧੀਆ, ਤੇ ਰਸਤੇ ਬਣਾਉਣੇ ਕਿਹਨੇ ਆ? ਜੇ ਸਰਕਾਰ ਨਹੀਂ ਬਣਾਉਂਦੀ ਤੇ ਉੱਥੋਂ ਦੀ ਮੈਨੇਜਮੈਂਟ ਹੈ, ਜੀ ਪੀ ਸੀ ਆ। ਸਿੱਖ ਕੌਮ ਉਹ ਦਸਵੇਂ ਪਾਤਸ਼ਾਹ ਦਾ ਸਥਾਨ ਹੋਵੇ ਤੇ ਅਸੀਂ ਤੇ ਸੋਨੇ ਦਾ ਬਣਾ ਦਈਏ ਤੇ ਤਦ ਨਹੀਂ ਉਹਦਾ ਕਰਜ਼ਾ ਲਾਹ ਸਕਦੇ। ਸਰਬੰਸ ਦਾਨੀ ਜਿਹਨੇ ਸਾਨੂੰ ਸਾਰਾ ਕੁਝ ਹੀ ਦੇ ਦਿੱਤਾ, ਰੱਖਿਆ ਹੀ ਕੋਲ ਕੁਛ ਨਹੀਂ, ਪੰਥ ਦੀ ਦਾਤ ਦੇਤੀ ਏਡੀ ਵੱਡੀ, ਤੇ ਅਸੀਂ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਦੇਣ ਹੀ ਨਹੀਂ ਕਦੀ ਦੇ ਸਕਦੇ। ਪਰ ਉਹ ਰਸਤਾ ਜਿਹੜਾ ਵਾ, ਜਿੱਦਾਂ ਉਹ ਸੁਣਿਆ ਮੈਂ ਵੀਰ ਦੇ ਕੋਲੋਂ ਵੀ ਉਹ ਕੋਈ ਡਿੱਗ ਪਏ ਵੀਰ, ਉਹਨਾਂ ਦੀ ਜਾਨ ਚਲੀ ਗਈ, ਤੇ ਕਿਸੇ ਵੇਲੇ ਉਹੀ ਕਮਾਉਣ ਵਾਲੇ ਹੁੰਦੇ ਤੇ ਉਹੀ ਖਵਾਉਣ ਵਾਲੇ ਹੁੰਦੇ ਘਰ 'ਚ, ਤੇ ਉੱਥੋਂ ਦੀ ਮੈਨੇਜਮੈਂਟ ਨੂੰ ਥੋੜ੍ਹਾ ਜਿਹਾ ਭੈ ਕਰਨਾ ਚਾਹੀਦਾ। ਜਿਹੜਾ ਰੱਬ ਦੇ ਨੇੜੇ ਹੁੰਦਾ ਨਾ, ਉਹ ਮੈਂ ਵੇਖਿਆ ਬਹੁਤ ਘੱਟ ਭੈ ਨਹੀਂ ਕਰਦੇ। ਭਾਈ ਪੈਸੇ ਜ਼ਰੂਰੀ ਨਹੀਂ ਆ, ਇਹ ਕਿੰਨੀ ਆਸਥਾ ਨਾਲ ਸੰਗਤਾਂ ਜਾਣਦੀਆਂ ਤੁਹਾਡੇ ਕੋਲ, ਤੁਸੀਂ ਉਹਨਾਂ ਨੂੰ ਰਹਿਣ ਦੇ ਲਈ ਜਗ੍ਹਾ ਤੇ ਦਿਓ। ਜੇ ਲੇਡੀਜ਼ ਆ ਵਿਚਾਰੀਆਂ ਤੇ ਉਹਨਾਂ ਨੇ ਕਿਤੇ ਵੇਖੋ ਆਏ ਆ ਦਰਸ਼ਨ ਕਰਨ ਦੇ ਲਈ, ਬੱਚੇ ਹੁੰਦੇ ਛੋਟੇ ਨਾਲ, ਤੁਸੀਂ ਉਹਨਾਂ ਨੂੰ ਕਿਤੇ ਰਹਿਣ ਲਈ ਕੋਈ ਜਗ੍ਹਾ ਨਹੀਂ, ਉੱਤੋਂ ਤੁਸੀਂ ਕਹਿ ਰਹੇ ਸਾਨੂੰ ਇੰਨੇ ਦਾ ਕਮਰਾ ਦਿਓ, ਇੰਨੇ ਦਾ ਦਿਓ, ਸਿਫਾਰਸ਼ਾਂ ਕਰਾ ਰਹੇ ਜੇ। ਕਿੱਡੀ ਮਾੜੀ ਗੱਲ ਆ ਵੀ ਕਿੰਨੇ ਦੁੱਖ ਵਾਲੀ ਗੱਲ ਹੈ। ਗੁਰੂ ਘਰ 'ਚ ਕਿਸ ਗੱਲ ਦੀ ਸਿਫਾਰਸ਼ ਹੈ? ਮਹਾਰਾਜ ਤੋਂ ਵੱਡੇ ਤਾਂ ਅਸੀਂ ਹੈਗੇ ਨਹੀਂ, ਰੱਬ ਦੇ ਘਰ 'ਚ ਸਿਫਾਰਸ਼ਾਂ ਹੋਣ ਬੰਦਿਆਂ ਦੀਆਂ, ਬਹੁਤ ਮਾੜੀ ਗੱਲ ਆ। ਉੱਥੇ ਦੇ ਜਿਹੜੇ ਲੋਕ ਆ ਉਹ ਉਹ ਜਦੋਂ ਪਿੱਛੇ ਜੇ ਮੈਨੂੰ ਤਾਂ ਤਾਂ ਪਤਾ ਕਿ ਜਦੋਂ ਜਦੋਂ ਰੁੜ ਗਏ ਸੀ ਕਾਫੀ ਲੋਕ ਉੱਥੇ, ਬਾੜ ਆ ਗਈ ਸੀ ਤੇ ਇੰਨਾ ਬੁਰਾ ਹਾਲ ਸੀ ਉੱਥੇ ਵੀ ਉੱਥੇ ਤੇ ਮਤਲਬ ਲੋਕਾਂ ਨੇ ਜਿਹੜੇ ਜਗ੍ਹਾ ਦਿੱਤੀ ਸੀ ਤਾਂ ਇੱਥੋਂ ਵਿਚਾਰਿਆਂ ਕੋਲ ਪੈਸੇ ਪਵਾਏ ਸੀ ਲੋਕਾਂ ਕੋਲ।
ਜੀ, ਦੋ ਹਜ਼ਾਰ ਤੇਰਾਂ ਦੇ ਵਿੱਚ।
ਪਰ ਥੋੜ੍ਹਾ ਜਿਹਾ ਰੱਬ ਤੋਂ ਡਰਨਾ ਚਾਹੀਦਾ ਸਾਨੂੰ, ਇੰਨਾ ਨਹੀਂ ਕਰਨਾ ਚਾਹੀਦਾ ਜਿੱਦਾਂ ਇਹ ਹੋਣ ਡਿਆ ਉੱਥੇ।
ਅੱਛਾ, ਜੇਕਰ ਜੇ ਗੱਲ ਕਰਦੇ ਹਾਂ ਤਾਂ ਜੇਕਰ ਕਮਰਾ ਉੱਥੇ ਭਰਿਆ ਹੋਇਆ ਫਿਰ ਸੰਗਤ ਨੂੰ ਨਾ ਦਿੱਤਾ ਜਾਵੇ ਤਾਂ ਜਾਇਜ਼ ਹੈ ਗੱਲ, ਪਰ ਬਿਨਾਂ ਫੋਨ ਤੋਂ, ਬਿਨਾਂ ਪਹੁੰਚ ਤੋਂ ਕਮਰਾ ਨਾ ਦੇਣਾ, ਉਸ ਨੂੰ ਕਿਵੇਂ ਦੇਖਦੇ ਹੋ ਜੀ?
ਬਹੁਤ ਮਾੜੀ ਗੱਲ ਆ।
ਬੰਦਾ ਨਹੀਂ ਦੇਖ ਰਿਹਾ, ਪ੍ਰਮਾਤਮਾ ਤੇ ਵੇਖ ਰਿਹਾ ਜਿਸ ਦੇ ਘਰ 'ਚ, ਉਹਦੇ ਤੋਂ ਡਰੋ ਯਾਰ। ਤੁਸੀਂ ਕਿਉਂ ਨਹੀਂ ਉਹ ਚੀਜ਼ਾਂ ਨੂੰ, ਮਤਲਬ ਤੁਹਾਨੂੰ ਭੈ ਹੈਗਾ? ਕੋਈ ਸੰਗਤ ਆਉਂਦੀ, ਮਾੜਾ ਇੰਪ੍ਰੈਸ਼ਨ ਪੈਂਦਾ ਜਦੋਂ ਲੋਕਾਂ 'ਚ ਜਾਂਦਾ ਵਾ। ਅਸੀਂ ਉਹ ਲੋਕ ਆ ਜਿਹੜੇ ਸੇਵਾ ਦੇ ਨਾਂ ਨਾਲ ਜਾਣੇ ਜਾਂਦੇ ਆ, ਤੇ ਅੱਜ ਜਿਹੜੇ ਲੋਕ ਬਹਿ ਗਏ ਆ ਨਾ ਗੋਲਕਾਂ ਤੇ ਕਬਜ਼ੇ ਕਰਕੇ। ਪਹਿਲਾਂ ਹੁੰਦਾ ਸੀ ਗੁਰੂ ਦੀ ਗੋਲਕ ਗਰੀਬ ਦਾ, ਗਰੀਬ ਜਿਹੜਾ ਵਾ ਨਾ ਉਹ ਨਿਸ਼ਾਨ ਸਾਹਿਬ ਦੇਖ ਕੇ ਆ ਜਾਂਦਾ ਸੀ ਵੀ ਉੱਥੇ ਇੱਕ ਮਰਦ ਅਗੰਮੜਾ ਬੈਠਾ, ਗੁਰੂ ਸਾਹਿਬ ਬੈਠੇ ਆ ਤੇ ਇੱਥੇ ਸਾਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਣੀ। ਤੇ ਅੱਜ ਜਿਹੜਾ ਆ ਕੰਮ ਚੱਲ ਪਿਆ ਨਾ ਨਵਾਂ ਹੀ, ਮਤਲਬ ਪੈਸੇ ਨੂੰ ਤਵੱਜੋ ਦਿੱਤੀ ਜਾਂਦੀ, ਬੰਦੇ ਨੂੰ ਨਹੀਂ, ਇਹ ਬਹੁਤ ਮਾੜੀ ਗੱਲ ਆ। ਪਰ ਇਹ ਸਿੱਖ ਕੌਮ 'ਚ ਕਿਤੇ ਇਸ ਜਗ੍ਹਾ ਦੀ ਜਗ੍ਹਾ ਨਹੀਂ ਹੈਗੀ। ਤੇ ਅੱਜ ਮੈਂ ਜਦੋਂ ਸੁਣਨ ਡਿਆ, ਹੁਣ ਤੁਸੀਂ ਹੋ ਕੇ ਆਏ ਸਾਰੇ ਜਣੇ ਵੀ ਭਾਜੀ ਅਸੀਂ ਸੱਤ ਹਜ਼ਾਰ ਦਾ ਪਾਣੀ ਪੀ ਲਿਆ, ਉੱਥੇ ਸਾਨੂੰ ਇੰਨੀਆਂ ਦਿੱਕਤਾਂ। ਹੁਣ ਯਾਰ ਤੁਸੀਂ ਜੇ ਪੰਜ ਦਸ ਹਜ਼ਾਰ ਪੰਦਰਾਂ ਹਜ਼ਾਰ ਕਮਾਉਂਦੇ ਹੋਗੇ ਮਹੀਨੇ ਦਾ, ਤੇ ਤੁਸੀਂ ਮਤਲਬ ਆਪਣਾ ਪਰਿਵਾਰ ਕਿੱਥੋਂ ਚਲਾਉਣਾ ਵਾ? ਕਮ ਸੇ ਕਮ ਉੱਥੇ ਰੂਮ ਦਾ ਤੇ ਕਿਰਾਇਆ ਘੱਟ ਕਰੋ ਯਾਰ, ਜਾਇਜ਼ ਲਓ, ਕੋਈ ਸੌ ਦੋ ਸੌ ਲੈ ਲਓ। ਜਿਹੜਾ ਆਈ ਸੰਗਤ ਇੱਕ ਵਿਚਾਰੇ ਏਡੀ ਦੂਰੋਂ ਜਾਣ ਡਿਆ, ਇੱਕ ਤੁਸੀਂ ਉਹਨਾਂ ਦੀਆਂ ਜੇਬਾਂ ਹੀ ਕੱਟ ਦੇਣੀਆਂ, ਮਤਲਬ ਉਹਨਾਂ ਨੂੰ ਕਹੇ ਜੋਗਾ ਨਹੀਂ ਛੱਡਣਾ।
ਗੁਰਦੁਆਰੇ ਦੇ ਵਿੱਚ ਵੀ ਦੋ ਹਜ਼ਾਰ ਦਾ ਕਮਰਾ ਸ਼ੁਰੂ ਹੁੰਦਾ ਹੈ ਜੀ।
ਬਹੁਤ ਮਾੜੀ ਗੱਲ ਆ। ਔਰ ਜਿਹੜੇ ਲੰਗਰ ਅਸੀਂ ਇੱਥੇ ਐਵੇਂ ਲਾਈ ਫਿਰਦੇ ਹਾਂ, ਕਦੀ ਕਿਤੇ ਕਦੀ ਕਿਤੇ, ਸੜਕਾਂ ਬੰਦ ਕਰਕੇ ਤੇ ਜਿੱਥੇ ਲੋੜ ਹੀ ਨਹੀਂ ਉੱਥੇ ਪਹੁੰਚਾਈ ਜਾਂਦੇ ਆ। ਤੇ ਉੱਥੇ ਲੰਗਰ ਲਾ ਲਓ, ਇੱਕ ਲਾ ਲਓ। ਉੱਥੇ ਜਿਹੜੇ ਪੈਸੇ ਅਸੀਂ ਬਾਹਰ ਦੂਜੀਆਂ ਸਟੇਟਾਂ ਜਾ ਕੇ ਕੰਟਰੀਆਂ 'ਚ ਖਰਚਣ ਡਏ, ਤੇ ਤੁਹਾਡੇ ਯਾਰ ਧਾਰਮਿਕ ਸਥਾਨਾਂ ਦੇ ਇੱਥੇ ਬਣਾ ਲਓ। ਕਿੰਨੀਆਂ ਸੰਸਥਾ ਸਾਡੀਆਂ ਸਿੱਖਾਂ ਦੀਆਂ, ਬਹੁਤ ਸੰਸਥਾਵਾਂ, ਸਿੱਖ ਕੌਮ ਕੀ ਨਹੀਂ ਕਰ ਸਕਦੀ? ਉੱਥੇ ਬਣਾ ਲਓ ਧਰਮਸ਼ਾਲਾ, ਉੱਥੇ ਦਸ ਜਣੇ ਵੀਹ ਜਣੇ ਮਿਲ ਕੇ ਧਰਮਸ਼ਾਲਾ ਬਣਾ ਦਿਓ, ਐਜੀਪੀਸੀ ਬਣਾ ਦੇ, ਸਰਕਾਰ ਬਣਾ ਦੇ। ਕਿਤੇ ਪੰਜਾਬ ਦਾ ਚੀਫ ਮਿਨਿਸਟਰ ਜਾਂਦਾ ਵਾ ਜਾਂ ਕਿਤੇ ਦੇਸ਼ ਦਾ ਪ੍ਰਧਾਨ ਮੰਤਰੀ, ਉਹਦਾ ਰਾਤੋਂ ਰਾਤ ਸੜਕਾਂ ਬਣ ਜਾਂਦੀਆਂ। ਤੇ ਸਾਡੇ ਗੁਰੂ ਦੇ ਘਰ ਨੂੰ ਜਾਣ ਵਾਲਾ ਰਸਤਾ ਹੋਵੇ ਤੇ ਉਹ ਐਡਾ ਟੁੱਟਾ ਹੋਵੇ ਤੇ ਉੱਥੇ ਲੋਕਾਂ ਦੀਆਂ ਜਾਨਾਂ ਜਾਣ, ਬਹੁਤ ਮਾੜੀ ਗੱਲ ਆ। ਔਰ ਮੇਰੀ ਬੇਨਤੀ ਆ ਸਰਕਾਰ ਨੂੰ, ਪ੍ਰਸ਼ਾਸਨ ਨੂੰ ਤੁਹਾਡੇ ਜ਼ਰੀਏ ਵੀ ਧਿਆਨ ਦਿਓ ਉੱਥੇ। ਉੱਥੇ ਇੱਕ ਤੇ ਸਰਕਾਰੀ ਜਿਹੜੀਆਂ ਜਗ੍ਹਾ ਵਾ ਉੱਥੇ ਬਥੇਰਿਆ ਸਰਕਾਰ ਕੋ, ਉੱਥੇ ਧਰਮਸ਼ਾਲਾ ਬਣਾਉਣ, ਲੋਕਾਂ ਦੀਆਂ ਸਹੂਲਤਾਂ ਜਿਹੜੀਆਂ ਲੋਕਾਂ ਨੂੰ ਮਿਲਣੀਆਂ ਚਾਹੀਦੀਆਂ। ਟੈਕਸ ਦੇ ਪੈਸੇ ਆ ਨਾ, ਲੋਕ ਹਰ ਚੀਜ਼ ਦਾ ਟੈਕਸ ਦਿੰਦੇ ਆ, ਤੇ ਫਿਰ ਲੋਕਾਂ ਨੂੰ ਕਿਉਂ ਦਿੱਕਤਾਂ ਆਉਣ? ਜਿਹੜੇ ਵਿਚਾਰੇ ਉੱਥੇ ਕੰਮਕਾਰ ਕਰਦੇ ਆ ਉਹਨਾਂ ਨੂੰ ਵੀ ਕੋਈ ਰੁਜ਼ਗਾਰ ਦੇਣ। ਇਸ ਕਰਕੇ ਜਿਹੜਾ ਇੰਨਾ ਧੱਕਾ ਨਾ ਕਰਨ ਸੰਗਤ ਦੇ ਨਾਲ।
ਪਰ ਜੇਕਰ ਗੱਲ ਕਰਦੇ ਹਾਂ, ਤੁਸੀਂ ਕਿਵੇਂ ਦੇਖਦੇ ਹੋ ਕਿ ਐਸਜੀਪੀਸੀ ਇਸ ਦੇ ਵੱਲ ਧਿਆਨ ਦੇਗੀ, ਕਿ ਉੱਥੇ ਦੀ ਮੌਜੂਦਾ ਜੋ ਸਰਕਾਰ ਹੈ ਉਸ ਦੇ ਇਸ ਦੇ ਵੱਲ ਧਿਆਨ ਦੇਗੀ? ਹੋਰ ਤੀਰਥ ਸਥਾਨ ਨੇ, ਉੱਥੇ ਹਰ ਇੱਕ ਚੀਜ਼ ਦੀ ਵਿਵਸਥਾ ਹੈਗੀ ਹੈ, ਕਿ ਆਪਣੇ ਸਿੱਖਾਂ ਦੇ ਜਿਹੜੇ ਸਥਾਨ ਨੇ ਉੱਥੇ ਵੀ ਇਸ ਤਰੀਕੇ ਪੂਰੇ ਪ੍ਰਬੰਧ ਹੋਣਗੇ ਜੀ?
ਐਜੀਪੀਸੀ ਨੇ ਧਿਆਨ ਪਤਾ ਕਦੋਂ ਦੇਣਾ? ਜਦੋਂ ਲੋਕਾਂ ਨੇ ਧਿਆਨ ਨਾਲ ਦੇਤਾ, ਕਿਉਂਕਿ ਹੱਲੇ ਲੋਕ ਵੇਖ ਰਹੇ ਆ, ਲੋਕ ਦੇਖ ਰਹੇ ਐਜੀਪੀਸੀ ਵੱਲ। ਤੇ ਐਜੀਪੀਸੀ ਵੱਲ ਜਿੱਦਣ ਵਾਕਿਆ ਹੀ ਸਿੱਖ ਜਾਗ ਪਏ, ਉਦਣ ਐਜੀਪੀਸੀ ਇੱਕ ਉਹ ਸਿੱਖਾਂ ਦੀ ਸੰਸਥਾ ਬਣ ਜੂਗੀ। ਜਿਸ ਵੇਲੇ ਇੱਥੇ ਹੁਕਮ ਸੁਣਾਇਆ ਜਾਂਦਾ ਸੀ ਨਾ, ਤੇ ਮਹਾਰਾਜਾ ਰਣਜੀਤ ਸਿੰਘ ਵਰਗੇ ਵੀ ਜਿਹੜੇ ਜਾ ਕੇ ਉੱਥੇ ਸਿਰ ਝੁਕਾ ਕੇ ਅਗਾੜੀ ਖਲੋਂਦੇ ਸੀਗੇ। ਇੱਥੇ ਕਿਹੜੇ ਕਿਹੜੇ ਮਹਾਨ ਸ਼ਖਸੀਅਤਾਂ ਨੇ ਆਣ ਕੇ ਸਿਰ ਝੁਕਾਇਆ ਵਾ। ਤੇ ਅੱਜ ਐਜੀਪੀਸੀ ਦਾ ਮਜ਼ਾਕ ਬਣਾਤਾ ਇਹਨਾਂ ਲੋਕਾਂ ਨੇ, ਲੀਡਰ ਚਲਾਉਣ ਡੇ ਉਹਨਾਂ ਨੂੰ ਜਿਨ੍ਹਾਂ ਨੂੰ ਗੁਰੂ ਮਰਿਆਦਾ ਦਾ ਪਤਾ ਹੀ ਨਹੀਂ। ਇਹਨਾਂ ਨੂੰ ਪਤਾ ਹੀ ਨਹੀਂ ਅਕਾਲੀ ਫੂਲਾ ਸਿੰਘ ਕੌਣ ਸੀ। ਅੱਜ ਕੌਮ ਦੇ ਜਥੇਦਾਰ ਜਿਹੜੇ ਆ ਉਹਨਾਂ ਦੀ ਗੱਲ ਮੰਨਣ ਨੂੰ ਤਿਆਰ ਕੋਈ ਨਹੀਂ ਆ। ਕਾਰਨ ਕੀ? ਕਿ ਉਹ ਰਾਜਨੀਤੀ ਜ਼ਿਆਦਾ ਹੋ ਗਈ ਹੈ ਵੀ ਉੱਤੇ। ਤੇ ਜਿੰਨਾ ਚਿਰ ਰਾਜਨੀਤਿਕ ਲੋਕ ਸਾਡੇ ਧਾਰਮਿਕ ਸਥਾਨਾਂ ਤੋਂ ਪਰੇ ਨਹੀਂ ਕੀਤੇ ਜਾਣੇ, ਤੇ ਓਨਾ ਚਿਰ ਸਾਡਾ ਕੁਝ ਨਹੀਂ ਹੋਣਾ। ਰਾਜਨੀਤੀ ਜਿਹੜੀ ਆ ਉਹ ਧਰਮ ਬਹੁਤ ਜਿਹੜਾ ਵੱਡਾ ਵਾ, ਰਾਜਨੀਤੀ ਬਹੁਤ ਛੋਟੀ। ਅੱਜ ਦੇਸ਼ ਦੇ ਵਿੱਚ ਕੀ ਹੁੰਦਾ, ਧਰਮ ਦੇ ਨਾਮ ਤੇ ਰਾਜਨੀਤੀ ਤੇ ਨਹੀਂ ਕਰਨੀ ਚਾਹੀਦੀ। ਅਸੀਂ ਸਾਰੇ ਜਿਹੜੇ ਗੁਰੂ ਨਾਨਕ ਸਾਹਿਬ ਦੇ ਦੱਸੇ ਮਾਰਗ ਤੇ ਚੱਲੀਏ ਔਰ ਸਰਬ ਸਾਂਝੀ ਵਾਰਤਾ ਦਾ ਸੰਦੇਸ਼ ਦਈਏ, ਪਿਆਰ ਵੰਡੀਏ, ਆਹ ਕੰਮ ਨਾ ਕਰੀਏ ਈਰਖਾਬਾਜ਼ੀਆਂ, ਭਾਵਨਾਵਾਂ। ਅੱਜ ਦੇਖੋ ਕਦੀ ਕਿਤੇ ਵਿਵਾਦ ਹੋ ਜਾਂਦਾ, ਕਦੀ ਕਿਤੇ ਵਿਵਾਦ ਹੋ ਜਾਂਦਾ, ਆਏ ਦਿਨ ਹੀ ਕੋਈ ਨਾ ਕੋਈ ਵਿਵਾਦ। ਤੇ ਅੱਜ ਤੁਸੀਂ ਆਪਣੇ ਸਿੱਖ ਬੱਚੇ ਵੇਖੋ ਕਿਹੜੇ ਸਕੂਲਾਂ 'ਚ ਪੜ੍ਹਨ ਡਏ ਆ। ਅੱਜ ਸਾਡੇ ਸਿੱਖਾਂ ਦੇ ਸਕੂਲ ਹੀ ਨਹੀਂ ਹੈਗੇ। ਉਹ ਕੌਣ ਜ਼ਿੰਮੇਵਾਰ? ਸਰਕਾਰ ਨੂੰ ਤਾਂ ਮੈਂ ਕਹਿਣਾ ਨਹੀਂ, ਮੈਂ ਤੇ ਸਿੱਖ ਹੋਣ ਦੇ ਨਾਤੇ ਐਜੀਪੀਸੀ ਨੂੰ ਕਹੂੰ ਇੰਨਾ ਬਜਟ ਸਰਕਾਰ ਤੋਂ ਵੱਧ, ਹਰ ਜ਼ਿਲ੍ਹੇ 'ਚ ਸਕੂਲ ਖੋਲ੍ਹ ਲੈਣ, ਹਰ ਜ਼ਿਲ੍ਹੇ 'ਚ ਸਕੂਲ ਖੋਲ੍ਹ ਲੈਣ, ਸਾਨੂੰ ਸਕੂਲਾਂ ਦੀ ਕਮੀ ਹੈ। ਹਸਪੀਟਲ ਵੇਖ ਲਓ ਜਾ ਕੇ ਕਿੰਨੇ ਕੁ ਸਾਡੇ ਹਸਪੀਟਲ ਟੈਸਟ ਕਰਾ ਕਰਾ ਬੰਦੇ ਮਾਰ ਦਿੰਦੇ ਆ। ਬਹੁਤ ਮਾੜੀ ਗੱਲ ਆ। ਔਰ ਤੁਹਾਡੇ ਚੈਨਲ ਜਰੀਏ ਮੈਂ ਕਹਿਣ ਡਿਆ ਵੀ ਹਰ ਇੱਕ ਸਿੱਖ ਨੂੰ ਜਾਗਣਾ ਚਾਹੀਦਾ ਔਰ ਐਜੀਪੀਸੀ ਦੀਆਂ ਚੋਣਾਂ ਆਉਣਗੀਆਂ, ਭਰਾਓ ਵੱਧ ਚੜ੍ਹ ਕੇ ਹਿੱਸਾ ਲਿਓ ਜੇ ਆਪਣੀ ਕੌਮ ਨੂੰ ਬਚਾਉਣਾ ਜੇ। ਤੇ ਇਹਨਾਂ ਨੂੰ ਜਿਹੜੇ ਗੋਲਕ ਤੇ ਕਬਜ਼ੇ ਕਰਕੇ ਬੈਠੇ ਇਹਨਾਂ ਨੂੰ ਸਾਈਡ ਤੇ ਕਰੋ ਜੇ ਆਪਣੇ ਗੁਰੂ ਘਰਾਂ ਨੂੰ ਬਚਾਉਣਾ। ਸਾਡੇ ਗੁਰੂ ਘਰਾਂ ਦੀਆਂ ਮਰਿਆਦਾ ਹੀ ਖਤਮ ਕਰਤੀਆਂ ਇਹਨਾਂ ਲੋਕਾਂ ਨੇ। ਬਹੁਤ ਹੀ ਮਾੜੀ ਗੱਲ ਆ। ਔਰ ਮੈਂ ਬੇਨਤੀ ਕਰਨਾ ਚਾਹੁੰਦਾ ਸਰਕਾਰ ਨੂੰ, ਪ੍ਰਸ਼ਾਸਨ ਨੂੰ ਵੀ ਥੋੜ੍ਹਾ ਜਿਹਾ ਧਿਆਨ ਕਰੋ, ਆਪਣੇ ਲੋਕਾਂ ਦਾ ਲਿਹਾਜ਼ ਕਰੋ, ਇੱਦਾਂ ਨਾ ਕਰੋ।
ਤਾਂ ਬਿਲਕੁਲ ਜੇਕਰ ਗੱਲ ਕਰਦੇ ਹਾਂ ਤਾਂ ਜਿਸ ਤਰੀਕੇ ਉੱਥੇ ਯਾਤਰੀਆਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ, ਰਸਤੇ ਬਹੁਤ ਖਰਾਬ ਨੇ, ਖੱਚਰਾਂ ਜੋ ਕਿ ਸਾਡੇ ਹੀ ਸੁਵਿਧਾ ਲਈ ਬਣਾਏ ਗਏ ਨੇ, ਉੱਥੇ ਖੱਚਰ ਆਉਂਦੇ ਜਾਂਦੇ ਨੇ, ਪਰ ਕੁਝ ਕੁ ਜਗ੍ਹਾ ਤੇ ਉੱਥੇ ਰੇਲਿੰਗ ਨਹੀਂ ਹੈਗੀ, ਸਾਈਡ ਤੇ ਖਾਈ ਵੱਲ ਰਸਤਾ ਜਿਹੜਾ ਬਿਲਕੁਲ ਖਾਲੀ ਹੈ। ਤੇ ਬੀਤੇ ਜਿਵੇਂ ਹੁਣ ਗੱਲ ਕੀਤੀ ਹੈ ਤਾਂ ਬੀਤੇ ਦਿਨੀ ਉੱਥੇ ਕੁਝ ਦੋ ਭਰਾ ਜਿਹੜੇ ਖੱਚਰ ਦੇ ਨਾਲ ਟੱਕਰ ਕਾਰਨ ਖਾਈ 'ਚ ਗਿਰ ਗਏ ਸੀਗੇ, ਇੱਕ ਦੀ ਲੱਤ ਟੁੱਟ ਗਈ ਤੇ ਇੱਕ ਦੀ ਮੌਤ ਹੋ ਗਈ ਸੀਗੀ। ਕਿ ਗੁਰੂ ਘਰਾਂ ਦੇ ਜਦ ਅਸੀਂ ਦਰਸ਼ਨ ਕਰਨ ਜਾਂਦੇ ਹਾਂ ਤਾਂ ਅਸੀਂ ਇਹ ਸੋਚ ਕੇ ਜਾਂਦੇ ਹਾਂ ਸਾਡੀਆਂ ਝੋਲੀਆਂ ਭਰਨਗੀਆਂ, ਅਸੀਂ ਨਤਮਸਤਕ ਹੋ ਕੇ ਕਿਤੇ ਨਾ ਕਿਤੇ ਅਸੀਂ ਆਪਣੀ ਯਾਤਰਾ ਸਫਲ ਕਰਦੇ ਹਾਂ। ਪਰ ਜਿਸ ਤਰੀਕੇ ਉੱਥੇ ਸੇਵਾਦਾਰਾਂ ਦੀ ਬੋਲੀ ਹੈ, ਪ੍ਰਬੰਧਕਾਂ ਦੇ ਜੋ ਪ੍ਰਬੰਧ ਨੇ, ਕਿਤੇ ਨਾ ਕਿਤੇ ਸੰਗਤਾਂ ਦੇ ਮਨ ਦੇ ਵਿੱਚ ਰੋਸ ਹੁੰਦਾ ਹੈ ਤੇ ਅੱਗੇ ਦੁਬਾਰਾ ਉਹ ਯਾਤਰਾ ਕਰਨ ਦੇ ਵਿੱਚ ਸੌ ਸਵਾਲ ਖੜੇ ਹੁੰਦੇ ਨੇ। ਸੋ ਜੇਕਰ ਇਹ ਯਾਤਰਾਵਾਂ ਸਹੀ ਕਰ ਦਿੱਤੀਆਂ ਜਾਣ, ਪ੍ਰਬੰਧਕਾਂ ਦੇ ਸਵਾਲ ਜਵਾਬ ਬੋਲੀ ਸਹੀ ਹੋ ਜਾਵੇ, ਤਾਂ ਯਾਤਰਾ ਦੀਆਂ ਉਹ ਜਿਹੜੇ ਸੌ ਸਵਾਲ ਨੇ ਯਾਤਰੂ ਦੇ ਮਨਾਂ ਦੇ ਵਿੱਚ ਉਹ ਨਹੀਂ ਰਹਿਣਗੇ। ਜੁੜੇ ਰਹੋ Surkhab Tv ਦੇ ਲਈ, ਮੈਂ ਦਮਨਦੀਪ ਸਿੰਘ, ਅੰਮ੍ਰਿਤਸਰ।